To you
To you
ਉਹ ਤੁਹਾਡਾ ਭਲਾ ਹੋ
ਲੈ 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 ਕੱਪੜੇ ਵੀ ਲੈ ਲਓ ਯਾਰ ਉਹ ਮੇਰੀ ਇਹਦਾ ਬੈਰ ਕੱਢਿਆ ਮੈਂ ਬੈਰ।
ਓਏ ਕੱਟੀ ਦਾ ਝੂਟਾ ਓ ਮੈਂ ਕੱਟੀ ਦਾ ਝੂਟਾ
ਓਹੋ।
ਆਇਓ ਕੱਟੀ ਨੂੰ ਮੂੰਹ ਤੇ ਦਿੱਤਾ ਉਹਦੇ ਉੱਤੇ ਗੋਹਾ।
ਮੇਰੀ ਗੱਲ ਸੁਣ ਲਾ, 20 ਤੋਂ ਲੈ ਕੇ 28 ਤੱਕ ਜਵਾਨੀ ਮਾਰਦੀ ਛਾਲਾ।
ਅੱਛਾ।
31 ਤੋਂ ਲੈ ਕੇ ਬਾ ਠੀਕ ਹੈ ਰੋਟੀ ਜੇ ਮੈਂ ਹਨਾ 40
ਕੱਤੀ ਤੇਰਾ ਕਦ ਹੋ ਗਿਆ ਹਜੇ ਤਾਂ ਤੇ ਤੀਵਾਂ ਚੜਿਆ
ਹਜੇ ਤਾਂ
ਟੱਪ ਕੇ 35 ਟੱਪੀ, 35 ਟੱਪੀ ਆਸ ਖਤਮ।
ਲੈ ਕੱਛਿਆਂ ਨੂੰ ਰੋਂਦਾ।
ਲੈ ਵੇ ਕੀ ਹੋਇਆ?
ਵੇ ਕੀ ਹੋਇਆ?
ਕੱਛੇ
ਵੇ ਉੜ ਗਏ, ਮੈਂ ਤਾਂ ਸ਼ੁਕਰ ਹੀ ਕੀਤਾ ਉੜ ਗਏ ਤਾਂ
ਉੱਥੇ ਕੁੱਲੀਆਂ ਦੇ ਵਿੱਚ ਨਿਆਣੇ ਬਥੇਰੇ ਉਹਨਾਂ।
ਆ ਕੀ ਹੋਇਆ? ਕਿਹੜੀ ਬੂੰਦੀ ਸਿੱਖ ਲਈ ਅੱਖੀਆਂ ਤੋਂ?
ਗੋਪੀ
ਗੋਪੀ ਆ ਕੀ ਹੋ ਗਿਆ?
ਤੇਰੇ ਕੱਸੇ ਲੱਗ ਗਏ ਉੜ ਗਏ
ਆ ਕੀ ਹੋ ਗਿਆ ਗੋਪੀ? ਉੜ ਗਿਆ ਉਹ, ਨੇਰ ਨੇ ਲੈ ਗਿਆ ਉਹ, ਲੇਰ ਨਹੀਂ ਲੈ ਗਈ। ਖੁਸ਼ਖਬਰੀ ਖੁਸ਼ਖਬਰੀ ਓਏ।
ਯਾਰ ਇਹ ਕਹਿੰਦਾ ਪ੍ਰੇਮੀ ਜੋੜੇ ਨੇ ਮੇਰਾ ਲਹੂ ਪੀਤਾ ਪਿਆ, ਮੇਰਾ ਦਿਲ ਟੁੱਟ ਗਿਆ ਅੱਜ ਜਨਮ ਦਿਨ ਵਾਲੇ ਦਿਨ।
ਨੀ ਇਹਦੇ ਕੱਛੇ ਲੱਗ ਗਏ ਭੈਣੇ ਨੀ ਉਹਦਾ ਪਾਟਿਆ ਲੀਰਾ ਸਾਂਭ ਸਾਂਭ ਰੱਖਿਆ ਸੀ ਇਹ
ਮੇਰੇ ਕੱਛੇ ਡੈਪੈ।
ਅੱਧਾ ਨੀ ਗੋਪੀ ਇਹ ਰੀਲ ਚੱਲਣੀ ਹੈਗੀ ਜਿੱਦਾਂ ਤੂੰ
ਟੈਕਿੰਗ ਆ ਨੇਰੀ
ਰੀਲ ਥੋੜੀ ਬਣਾਉਣਾ ਮੈਂ ਤਾਂ ਬਲੌਗ ਬਣਾਉਣਾ
ਇੰਨਾ ਟਾਈਮ ਲਾਈ ਜਾਂਦਾ।
ਉਹ ਢੇਰ ਲੱਗ ਗਿਆ
ਅੱਛਾ ਫੇਰ ਠੀਕ ਹੈ।
ਉਹਦੇ
ਹੁਣ ਰਿਪੋਰਟ ਦੇ ਕੇ ਆਵੋ ਥਾਣੇ।
ਹੈਂ
ਕੋੜ ਦੇ ਗਿਆ ਉਹ
ਥਾਣੇ ਰਿਪੋਰਟ ਦੇ ਆਵੋ ਕੱਚੇ ਗੋਪੀ ਦੇ ਗਵਾਚ ਗਏ
ਕੋਰਟ ਰਿਪੋਰਟ ਵੀ ਨਹੀਂ ਕਹਿੰਦੀ ਥਾਣੇ ਕੋਰਟ ਦੇ ਕੇ ਆਓ ਗੋਪੀ।
ਕੋੜ ਦੇ ਗਿਆ
ਹੈਂ
ਹਾਂ ਉਹ ਢੇਰ ਲੱਗ ਗਿਆ ਕੱਚਿਆਂ ਦਾ।
ਓ ਯਾਰ ਤੂੰ ਹੀ ਪ੍ਰੇਮੀ ਜੋੜਾ ਚੂਹਾ ਤੜਾਉਣਾ ਯਾਰ
ਹਾਂ ਹੁਣ ਕਹੀਏ ਕੀ ਤੇਰੇ ਕੱਚੇ ਗਵਾਚ ਗਏ।
ਪ੍ਰੇਮੀ ਜੋੜਾ।
ਪ੍ਰੇਮੀ ਜੋੜਾ ਹੈਗਾ ਹੀ ਆ।
ਹਾਂ।
ਉਹ ਲੈ ਕੱਚਿਆਂ ਨੂੰ ਰੋਂਦਾ।
ਲੈ ਵੇ ਕੀ ਹੋਇਆ?
ਵੇ ਕੀ ਹੋਇਆ?
ਕੱਚੇ
ਵੇ ਉੜ ਗਏ, ਮੈਂ ਤਾਂ ਸ਼ੁਕਰ ਹੀ ਕੀਤਾ ਉੜ ਗਏ ਤਾਂ
ਉੱਥੇ ਕੁੱਲੀਆਂ ਦੇ ਵਿੱਚ ਨਿਆਣੇ ਬਥੇਰੇ, ਉਹਨਾਂ ਦੇ ਕੱਛੇ ਲਿਆ ਕੇ ਟੰਗ ਲਾ।
ਟੰਗ ਲਾ। ਓ ਗੰਦ ਖਾਨਾ।
ਓਹੋ ਗੋਪੀ ਉਹ ਉਛਲ ਜਾਂਦੀ ਆ ਉਹ।
ਉਥੋਂ
ਗੋਪੀ ਅੱਜ ਤਾਂ ਅੱਜ ਤਾਂ ਤੇਰਾ ਜਨਮ ਦਿਨ ਆ, ਅੱਜ ਤਾਂ ਨਾ ਗੰਦੇ ਕੰਮ ਕਰ।
ਆ ਲਾਵਾ ਕਾਕਾ ਨਹੀਂ ਐਸਾ ਲਾਇਆ
ਇਹ ਲਾਇਆ ਨਵੇਂ ਬੰਦੇ ਨੇ।
ਯਾਰ
ਆਹ ਦਾ ਗੋਪੀ ਸਾਹਿਬ ਬਹੁਤ ਔਖਾ ਹੋ ਗਿਆ ਯਾਰ।
ਇਹ ਨਵੇਂ ਬੰਦੇ ਨੇ ਇਹਨੇ ਉਤਰਾ ਮੈਨੂੰ
ਆਲਾ ਯਾਰ ਇਹ ਤਾਂ
ਆਹ ਦਾ ਬਹੁਤ ਜ਼ਿਆਦਾ ਔਖਾ ਹੋ ਗਿਆ ਯਾਰ।
ਪਤਾ ਹੈ ਮੈਨੂੰ ਕਹਿੰਦਾ ਕਾਕਾ ਕਹਿੰਦਾ ਤੈਨੂੰ ਬਹੁਤ ਪਤਾ ਮੈਨੂੰ ਕਹਿੰਦਾ ਇੱਦਾਂ ਹੀ ਲਾਈ
ਬੈਰ ਕੱਢਿਆ
ਹੈਂ
ਕੌਣ ਕਹਿੰਦਾ
ਬੈਰ ਕੱਢਿਆ ਬੈਰ।
ਮੈਂ ਕਹਿੰਦਾ ਸੁੱਖ ਸੁੱਖੀ ਦੀ ਮੰਮੀ ਨੇ।
ਮੈਂ ਇਹਨੂੰ ਕਿਹਾ ਡੱਬੀ ਦਾ ਝੱਟ ਨੂੰ ਕਹਿੰਦਾ
ਇਹਦਾ ਬੈਰ ਕੱਢਿਆ ਮੈਂ ਬੈਰ।
ਓਹੋ।
ਹਾਂ
ਆਇਓ ਕੱਟੀ ਨੂੰ ਮੂੰਹ ਤੇ ਦਿੱਤਾ ਉਹਦੇ ਉੱਤੇ ਗੋਹਾ ਕੀਤਾ ਹੈ ਕੱਟੀ ਨੂੰ।
ਉਹ ਵੀ ਸਾਰੇ ਡਰਾਈ ਕਲੀਨ ਕਰਾਉਣ ਵਾਲੇ ਹੋ ਗਏ ਓਏ।
ਯਾਰ ਅੰਮਾ ਵਾਸ਼ਿੰਗ ਮਸ਼ੀਨ ਚ ਧੋ ਸਾਰੇ।
ਵੇ ਤੋਂ ਮਸ਼ੀਨ ਖਰਾਬ ਕਰਨੀ ਆ
ਮੈਂ ਤਾਂ ਮਾਰੂ ਥੱਪੜ ਜੇ ਮੇਰੀ ਮਸ਼ੀਨ ਨੂੰ ਟੱਚ ਵੀ ਕੀਤਾ ਤੇਰੇ ਕੱਚਿਆਂ ਨੇ।
ਰੱਤਾ ਕੱਛੇ ਲੱਗਾ।
ਮੰਮੀ ਯਾਰ ਮੇਰਾ ਬਹੁਤ ਬੁਰਾ ਹਾਲ ਹੈ ਮੈਂ ਡਰਾਈ ਕਲੀਨ ਕਰਾ ਮਾੜਾ ਬੋਲੀ
ਹਾਂ
ਆਹ ਲੈ ਨਹੀਂ ਲੈਣਾ
ਜੇ ਤੇਰੇ ਕੱਚਿਆਂ ਨੇ ਟੱਚ ਵੀ ਕੀਤਾ।
ਬੜੇ ਮੇਰਾ ਬੂਟਾ ਸੁੱਕ ਗਿਆ ਅੰਬ ਦਾ।
ਹੈ? ਚੱਦਲਾ ਸਾਢੇ ਪੰਜ ਵਜੇ
ਓਹੋ ਗੋਪੀ ਆ ਕੀ ਹੋ ਗਿਆ ਓਏ?
ਯਾਰ ਅੰਮਾ ਬਹੁਤ ਬਹੁਤ ਜ਼ਿਆਦੇ ਦੁੱਖ ਭਰੀ ਗੱਲ ਆ।
ਹਾਏ।
ਤੇਰੇ ਨਾਲ ਸੁਨੱਖੇ ਆ ਕਾਫੀ ਗੁਣਾ।
ਆਹ ਦੇਖ ਲੈ ਆਹ ਤਾਂ ਕੱਟੀ ਨੂੰ ਗੋਹਾ ਕੀਤਾ ਆ ਹਾਏ ਓ ਮੇਰੇ 1 2 3 4 5 6
ਇਹ ਡਰਾਈ ਕਲੀਨ ਕਰਾਓ ਯਾਰ ਇਦਾਂ ਨਹੀਂ ਇਦਾਂ ਮੈਂ ਮੈਂ ਸਾਹ ਨਹੀਂ ਲੈਣਾ ਇਹਨਾਂ ਬਿਨਾ। ਯਾਰ
ਗੋਪੀ ਤਾਂ ਤੈਨੂੰ ਸ਼ਰਮ ਨਹੀਂ ਆਉਂਦੀ।
7 8 ਮੈਂ ਤਾਂ ਹੱਥ ਕਦੀ ਵੀ ਨਾ ਲਾਵਾਂ।
ਪਾਸੇ ਆਓ ਸੱਦਾ ਕਰੀ ਮਾੜਾ ਜਿਹਾ।
ਹਾਂ।
ਆ ਫੜੀ ਅੰਮਾ ਇੱਥੋਂ ਇੱਥੋਂ ਆ ਇੱਥੋਂ ਉਹ ਇੱਥੋਂ ਫੜੀ ਇੱਥੋਂ ਫੜੀ।
ਉਹ ਤਾਂ ਕਦੀ ਆਪਣੇ ਘਰ ਵਾਲੇ ਦਾ ਨਹੀਂ ਧੋਤਾ।
ਇੱਥੇ ਫੜ ਲੱਗੀ
ਇੱਥੋਂ ਫੜ ਲੈ ਮਾੜਾ ਜਿਹਾ ਫੜ। ਕਰ ਸਿੱਧਾ ਕਰ ਸਿੱਧਾ ਕਰ ਸਿੱਧਾ ਕਰ ਸਿੱਧਾ। ਕਰ ਕਰ। ਕੱਛਾ ਕਰੰਟ ਮਾਰਦਾ ਕਰ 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 ਬੰਦ
ਹਾਏ ਨੀ ਚੱਪ ਚੱਪ ਕਰਦਾ
ਰੀਲ ਨਹੀਂ ਇਹਨੂੰ ਬਣਾਉਣੀ ਨਹੀਂ ਆਉਂਦੀ ਰੀਲ
ਜਾ
ਨੀ ਰਾਣੋ ਨੀ ਰਾਣੋ ਚੱਪ ਚੱਪ ਆ ਤੁਹਾਡਾ ਭਲਾ ਹੋ ਜਾਵੇ।
ਕਰ ਕਰ ਸਿੱਧਾ ਕਰ
ਜੀ ਚੈਪ ਚੈਪ ਕਰਦਾ।
ਹਾਏ ਹਾਏ ਵੇ ਗੋਪੀ
ਕਹਿੰਦੀ ਚੱਪ ਚੱਪ ਕਰਦਾ
ਹਟ ਜਾ ਨਵੀਂ ਚੁੰਡੀ ਆ।
ਹਾਏ ਹਾਏ
ਟੈਣ ਚੁੰਡੀਆਂ ਨਵੀਆਂ ਕੱਢ ਕੇ ਲਿਆਇਆ ਅੰਦਰੋਂ ਲਾਜ ਲਾਈ ਚੁੰਡੀਆਂ ਨੂੰ ਵੀ।
ਹਾਏ ਨੀ ਕੱਛਿਆਂ ਲਈ ਨਵੀਆਂ ਚੁੰਡੀਆਂ। ਚੁੰਡੀਆਂ ਨੂੰ ਵੀ ਲਾਜ ਲਾਤੀ।
ਆ ਤਾਂ ਮੇਰੇ ਵਾਲਾ ਲੱਗਦਾ ਗੋਪੀ।
ਨਹੀਂ ਨਹੀਂ ਇਹ ਮੂਲ ਮਾਚੋ ਸਾਹਿਬ ਕੈਲਵਿਨ ਕਲੀਨ ਦੇ ਮੇਰੇ ਹੀ ਆ।
ਹਾਏ ਓ ਮੇਰੇ ਰੱਬਾ
ਇਹਦਾ ਹੁਣ ਯਾਰ ਆਹ ਸਿਸਟਮ ਜੁਗਾੜ ਜਿਹਾ ਕੱਢਣਾ ਪੈਣਾ। ਡੈਡੀ ਲਿਆ ਤਾਰ ਇੱਥੋਂ ਹੋਰ।
ਲੈ।
ਕੱਛੇ ਬੰਨ ਲਵੇ ਡੈਡੀ।
ਮੈਂ ਤਾਂ ਲੱਗੀ ਛੱਡਣ ਮੈਂ ਕਿਤੇ ਇੱਥੇ ਥੋੜੀ ਫੜ ਕੇ ਬੈਠੀ ਰਵਾਂ ਇਹਨੂੰ।
ਛੱਡ।
ਛੱਡ ਦਵਾਂ ਮੇਰੇ ਭਰਾ ਦੀ ਸਹੁੰ ਖਵਾਉਂਦਾ ਮੇਰਾ ਤਾਂ ਭਰਾ ਅੱਗੇ ਬਿਮਾਰ ਰਹਿੰਦਾ
ਤੈਨੂੰ ਸਹੁੰ ਤੇਰੇ ਭਰਾ ਦੀ ਐ ਵੀ ਤੂੰ- ਜੇ ਛੱਡਿਆ ਨਾ ਤੇਰੇ ਭਰਾ ਦੀ ਸਹੁੰ ਆ।
ਆਹੋ ਉਹ ਭਰਾ ਦੇ ਮਗਰ ਐਵੇਂ ਪੈ
ਭਰਾਵੋ।
ਮਾਸੀ ਕੀ ਲੀਰਾਂ ਟੰਗੀਆਂ।
ਜਾ
ਉਹ ਕਦੇ ਉਹਨੂੰ ਛੀਦੀ ਛੁੱਦੀ ਪਵਾ ਦੋ ਮੁਆਵਜ਼ਾ
ਮਾਸੀ ਦਾ ਕੱਛੇ ਦੇ ਕੇ ਥੁੱਕੀ ਜਾਂਦੀ ਹੈ
ਹਾਏ ਮੈਂ ਮਰ ਜਾਵਾਂ
ਮੁਆਵਜ਼ਾ ਹੀ ਮਿਲ ਜੂ ਤੁਹਾਨੂੰ ਕਿਤੇ ਨਾ ਕਿਤੇ
ਓਏ ਪਸਗਨੇ ਕੰਮ ਕਾਹਤੋਂ ਭੌਂਕਦਾ ਹਰਾਮ ਦਿਆ।
ਹਾਏ ਹੈ ਭਰਾ ਨਹੀਂ ਮੈਂ ਨਾ- ਨਹੀਂ ਭਰਾ ਮਿਲ ਜਾਊਗਾ।
ਉਹਨੂੰ ਸ਼ਰਾਬ ਦੀ ਬੋਤਲ ਦੇ ਦੋ ਦੌੜਾ ਜਾ
ਲੱਖੀ ਨਾ ਹਜ਼ਾਰੀ।
ਭਰਾ ਕਿਹੜੇ ਰੁੱਖੀ ਲੱਗੇ ਹੋ ਆ
ਮਾੜਾ ਚਾਹੇ ਚੰਗਾ ਭਰਾ ਭਰਾ ਆ।
ਹਾਂ ਮਨੀ ਏਦਾਂ ਹੀ ਆ।
ਏਦਾਂ ਹੀ ਆ।
ਹਾਂ।
ਉਹ ਕਮਾਂਡੋ ਲੱਗਦਾ ਆ ਮਿੰਦਾ।
ਇੱਕ ਮਿੰਟ ਰੋ
ਕਬੰਡੋ।
ਮੈਂ ਕਿਹਾ ਮਾਸੀ ਹੁਣ ਕੱਤੀਆਂ ਦਾ ਹੋ ਗਿਆ।
ਮੈਨੂੰ
ਹਾਂ
ਹੁਣ ਮੈਂ ਉਮੀਦ ਛੱਡਤੀ ਵਿਆਹ ਦੀ।
ਓ ਭਰਾਵਾ ਤੀਵਾਂ ਹੋਇਆ ਕੱਤੀਵਾਂ ਤੁਸੀਂ ਉਦਾਂ ਹੀ
ਕਿੱਦਾਂ
ਕੱਤੀ ਵਾਲਾ ਹੋ ਗਿਆ।
ਆ ਤੀ ਪੂਰਾ ਹੋਇਆ
31 ਹੋ ਗਏ ਪਰ 31 ਮਾ
ਤੀਹ ਪੂਰੇ
ਹਰਾਮ ਦਿਆ ਐਵੇਂ ਤੀਵਾਂ ਲੱਗਾ।
ਲੱਗਾ। 31 ਮਾ ਲੱਗਾ।
ਉਹ ਤੂੰ ਥੱਪੜ ਨਾ ਖਾਈ।
ਲੈ 95 ਦਾ।
ਇਹ ਰਾਣੋ ਤੂੰ ਜੰਮੀ ਸੀ ਇਹਨੂੰ ਇਹ ਥੋੜਾ ਜੰਮਿਆ ਸੀ।
ਆਹੋ।
ਹਾਂ
ਤੂੰ ਹੋਰ ਗੱਲ ਚੱਕ। ਓ ਯਾਰ ਲੈ ਜਾ ਯਾਰ।
ਲੈ ਲੈ ਜਾ।
ਹੂੰ ਹੂੰ ਅੱਗ ਲਾ ਪਰੇ
ਅੱਗ ਲਾ ਓਏ। ਉਹ ਥੁੱਕੀ ਜਾਂਦੀ ਓਏ।
ਥੁੱਕਦੀ ਹੈ।
ਅੱਛਾ ਕੁੜੇ ਇੰਨਾ ਲੰਮਾ ਬਣਾ ਲਿਆ।
ਇੱਕ ਮਿੰਟ ਉਹ ਮਾੜਾ ਜਿਹਾ ਉਹ-
ਓਏ ਓਏ ਛਿੱਟੇ ਆ ਗਿਆ ਗੋਪੀ।
ਹੈ ਰਾਣੋ
ਓਏ ਓ ਯਾਰ ਰਾਣੋ ਉਹ ਕਰ ਮਾੜਾ ਜਿਹਾ ਚਟਿਕਣੀ ਉੱਪਰ ਦੀ ਪਾ।
ਅਸੀਂ ਨਹੀਂ ਕਰਨੀ ਆਹ ਕਿੱਡਾ ਲੰਮਾ ਪੀਤਿਆ ਬਣਾ ਲਿਆ।
ਓ ਯਾਰ ਦੁੱਖ ਦਿੰਦਾ ਆ।
ਹੈ
ਓ ਯਾਰ ਤਾਰ ਉੱਪਰ ਦੀ ਕਰ ਯਾਰ ਤੂੰ ਵੀ ਉਹਦੇ ਮਗਰ ਲੱਗ ਜਾਂਦੀ ਆ। ਚੱਲ।
ਤੂੰ ਵੀ ਸਾਤੋਂ ਕਿਹੜੇ ਕੰਮ ਕਰਾਉਣਾ ਆ?
ਯਾਰ ਇਹ ਹੁਣ
ਉਹਨੇ ਮੇਰੇ ਗੱਲ ਸੁਣ ਟਰੰਕ ਇੱਥੇ ਆਇਆ
ਓ ਦੇਖ ਵੀ ਪੱਟ ਹੋਣ ਲੱਗੀ। ਆ ਲੈ ਲਓ।
ਇਹ ਰਾਣੋ ਆ
ਖੱਟ ਕੇ ਕਿਹੜਾ
ਹੂੰ
ਰਾਣੋ ਆਹ ਟਰੰਕ ਇੱਥੇ ਆਇਆ ਆ।
ਨੀ ਭੈਣ ਜੀ ਅਸੀਂ ਲਿਆਂਦਾ ਸੀ ਵਿੱਚ
ਯਾਰ ਇਹਦਾ ਹੁਣ ਕਿੱਦਾਂ ਹੋਊ
ਹੂੰ
ਮੱਛਰਦਾਨੀ ਪਈ ਆ ਪਸ਼ੂਆਂ ਦੀ।
ਇਹਨੂੰ ਨਾ ਛੇੜੀ ਮੱਛਰਦਾਨੀ ਦੇ ਲਿਆਂਦਾ
ਅੱਛਾ ਅੱਛਾ।
ਉਹ ਵੀ ਯਾਰ ਮੈਂ
ਸੀ ਅਸੀਂ
ਓਏ ਹੀਲਾ ਯਾਰ ਦਿਮਾਗ ਖਰਾਬ ਯਾਰ।
ਉਹ ਆ ਜਾ ਮਧੋੜੀਆਂ ਮਧਾਣੀਆਂ ਨਾਲ ਲੜਾ
ਓ ਯਾਰ ਆ ਜਾ ਯਾਰ ਤੁਸੀਂ ਭੈਣ ਚੋ ਫੋਲਾ ਫਰੋਲੀ ਪਹਿਲਾਂ ਕਰੋ।
ਹਾਂ
ਆਹ ਤਾਂ ਨੇਰ ਆ ਗਿਆ ਓਏ ਨੇਰ ਆ ਗਿਆ ਕੱਛਿਆਂ
ਕਿੱਡੇ ਹੀਰੇ
ਨੇਰੇ ਹੀ ਆ ਗਿਆ ਯਾਰ।
ਦਾ।
ਓ ਯਾਰ ਡੈਡੀ ਯਾਰ ਕੋਈ ਕਰਾ ਦੋ ਯਾਰ।
ਉਹ ਭਰਾਵਾ ਰੱਸੀ ਦੇ ਦੇ ਉਹਨੂੰ ਕੋਈ
ਕਿੱਥੇ ਆ? ਇੱਕ ਮਿੰਟ ਪਹਿਲਾਂ ਸਾਰੇ ਕੱਛੇ ਲਾਓ ਯਾਰ।
ਸਾਰੇ ਕਾਹਦੇ ਲਾਉਣੇ ਆ?
ਕਰੂੰਗਾ ਮੈਂ
ਇਹਨੂੰ ਨੇੜੇ ਕਰ ਲਾ ਹਨਾ।
ਹਾਂ
ਦੂਰ ਦਾ ਤਾਂ ਇੰਨਾ ਪਿਆ ਤੇਰੇ ਉਹ ਹਲੇ ਸੰਡੇ ਮੰਡੇ 10 ਸਾਲ ਲੰਘਾਉਣੇ ਉਹ ਕੱਛਿਆਂ ਨੇ ਫੇਰ ਜਾ ਕੇ ਇੱਥੇ ਆਉਣੇ ਆ। ਹਨਾ?
ਇੱਕ ਮਿੰਟ ਯਾਰ ਡੈਡੀ ਪਲਾਸ ਦੇ ਦੋ ਯਾਰ ਐਵੇਂ। ਮੇਰਾ
ਲੈ ਵੇ ਵਧਾਈਆਂ
ਲਿਆਓ ਜੀ ਤੁਸੀਂ ਸ਼ਰਮ ਆ ਮੈਂ ਤੁਹਾਡੇ
ਵਧਾਈਆਂ
ਵਧਾਈਆਂ
ਵੱਲ ਦੇਖ ਕੇ ਸ਼ਰਮ ਆਉਂਦੀ ਆ ਦੇ ਆਸ਼ੀਰਵਾਦ ਦੇ।
ਬੜੀ ਸਾਰੀ ਉਮਰ ਹੋ
ਪਰ ਤੇਰੇ ਵਰਗੀ ਨਾ ਮਿਲੇ। ਸੱਚੀ ਕਹਿਣਾ ਧਰਮ ਨਾਲ ਨਹੀਂ
ਮੈਂ ਤਾਂ ਤੈਨੂੰ ਜਨਮ ਦਿੱਤਾ ਆ।
ਕਿਆ ਇਹਨੇ
ਉਹਦਾ ਮੇਰੀ ਗੱਲ ਸੁਣ ਹੁਣ ਆਸ ਮੌਕੇ ਆ ਜਿਹੜਾ 31 ਹੋ ਗਿਆ ਨਾ
ਉਹ
ਹਾਂ।
ਧਰਮ ਨਾਲ ਜੜੋ ਹੀ ਆਸ ਮੁੱਕ ਗਈ।
ਬਸ ਆ ਗਈ ਫੇ
ਆ ਗਈ ਜੀ ਆ ਗਈ ਨੇੜੇ ਨੇੜੇ
ਆ ਨਹੀਂ ਆਈ ਹੋਈ ਕੋਈ ਨਹੀਂ ਜੜੋ ਹੀ ਜੜੋ ਹੀ ਜੜੋ ਹੀ ਆਸ ਮੁੱਕ ਗਈ ਆ ਹੁਣ ਗਈ ਆਈ ਗੱਲ ਆ।
ਉਹ ਆ ਜਾਣੀ ਆ ਤੂੰ। ਉਹ ਤੂੰ ਮੂੰਹ ਮਾੜੀ ਜਿਹੀ ਕੌਲਡੀ ਕਰ ਲਈ ਆਈ।
ਨਹੀਂ ਤੂੰ ਏਦਾਂ ਕਾਹਦੇ ਕਿਹਾ ਵੀ ਤੇਰੇ ਯਾਰ ਕਿਨੇ ਮਿਲੇ ਤੇ ਤੇਰੀ ਮਾਂ ਆ
ਮੈਂ
ਉਹ
ਤੇਰੇ ਜੰਮਿਆ ਤੈਨੂੰ
ਮਾਂ
ਧੰਦਾ ਜਿਹੜਾ ਫੌਜੀ ਝੱਲ ਗਿਆ ਇਹਦਾ ਡੇਢ ਖੇਤ ਨਹੀਂ ਝੱਲ ਹੋਣਾ ਉਹ ਪੈਨਸਲ ਝੱਲ ਗਈ ਫੌਜੀ ਦੀ।
ਅਸੀਂ ਰਾਮ ਰਾਮ ਹਾਂ
ਸਿੱਧੀ ਗੱਲ ਆ ਡੇਢ ਖੇਤ ਤੋਂ ਨਹੀਂ ਝੱਲ ਹੋਣਾ ਇਹ ਸ਼ਾਬਾਸ਼ ਏ ਤੇਰੇ ਮੁੰਡਿਆ।
ਦਿੰਦੇ ਆ
ਲੈ ਦੇ ਦੋ 150 ਹੀ ਦੇ ਦੋ ਧਰਮ ਨਾਲ ਕੋਸਤਾ ਦਵੋ।
ਦੇਣੇ ਆ।
ਨਾ ਤੂੰ ਕੇਕ ਕੱਟ ਤੈਨੂੰ ਕੇਕ ਕੱਟਣ ਨੂੰ
ਲੈ ਲੈ ਆ ਕਿਹੜੀ ਗੱਲ ਆ?
ਹਾਂ
ਕਿਹਾ।
ਕੇ ਕੇ ਘਟਣਾ ਮੇਰੀ ਗੱਲ ਸੁਣ ਲਓ ਕੋਈ ਛੱਡ ਤੂੰ ਸਾਫ਼ ਕਰਾ ਕੇ ਦੇ ਯਾਰ ਆ ਮੂਲੇ 150 ਲੱਗ ਜਾਂਦਾ ਇੱਥੇ ਕੋਈ ਰੋਟੀ ਲਾਉਣ ਵਾਲੀ
ਉੱਤੇ
ਫੜਾ
ਲਿਆ ਛਮਕ ਛਮਕ ਕਰੇ ਜਾਂ ਤੁਹਾਨੂੰ ਕਹਿੰਦਾ ਮੇਰਾ ਗੋਰੀ ਦਾ
ਆਹ ਦਰਵਾਜ਼ਾ ਭੇੜ
ਆ ਜਾਣੀ ਆ ਜਾਣੀ।
ਮੇਰਾ ਆ ਜਾਣੀ ਕਿੱਦਣ ਭੈਣ ਚੋ ਉਦਣ ਆਉਣੀ ਜਿੱਦਣ ਮੈਂ ਚੱਲ ਗਿਆ।
ਤੂੰ ਕਿਤੇ ਸਗਨੇ ਕੰਮ ਬੋਲਦਾ?
ਤੂੰ ਕੀ ਤੇਰਾ
ਜਾਂ ਸਗਲੇ ਦੀ ਕੀ ਗੱਲ ਹੈ ਗੋਡੇ ਰਹਿ ਗਿਆ ਸਾਡੇ ਦਾ ਕੰਮ ਕਰ ਕਰ।
ਹੈ ਗੋਡੇ ਦੱਸ। ਹਜੇ ਤੂੰ ਲੀੜ ਭਰ ਕੱਲ ਦਾ ਤੇਰਾ ਜਨਮ ਆ।
ਹੋਰ ਕਿਆ ਗੋਹਾ ਚੱਕ ਚੱਕ। ਆ ਪੰਜ ਸੌ ਢਾਈ ਢਾਈ ਸੌ ਤੁਹਾਡੇ ਤੋਂ ਹੁੰਦਾ ਅੱਛਾ ਅੱਛਾ ਜੀ।
ਨਹੀਂ ਮੈਂ ਆਪਣਾ ਦੇਣਾ।
ਉਹ
ਔਰ ਔਰ ਓਏ ਮੂੰਹ ਦੇਖ।
ਮੈਂ ਭੈਣਾ
ਮੈਂ ਵੀ ਉਦਾਂ ਹੀ ਦੇਣਾ।
ਹੋਰ ਇਹ
ਫੌਜੀ ਕਿੱਥੋਂ ਦੇਦਾ
ਆਪਣਾ ਨਹੀਂ ਲਾਉਣਾ ਇਹਨੂੰ।
ਅ- ਦੇ ਆਪਣਾ ਹਾਲਾਤ ਹੈ ਜਿਹੜਾ ਤੇਰਾ ਸਾਈਡ ਤੇ ਪਿਆ।
ਔਖਾ ਆ
ਆ ਲੈ 500 ਹਜ਼ਾਰ ਹੋ ਗਿਆ 600 ਦਾ ਕੇਕ ਆ ਬਚਿਆ ਕੀ 200 ਦੇ ਫੁੱਲ। ਸਿੱਧੀ ਗੱਲ ਬਚਿਆ ਕੀ 200 ਰੁਪਈਆ। 200 ਦੇ ਵਿੱਚ ਸਵੇਰ ਦੇ ਤੁਹਾਡੇ ਭੱਜੇ ਫਿਰਦੇ ਸੀ।
ਦੋ ਸੌ ਹੋਰ।
ਮੋੜ ਦੇ ਮਾਸੀ ਮਾਸੜ
ਦੋ ਲੈ ਨਹੀਂ
ਓਏ
ਮੋੜ ਲੈ ਗਾਉ ਮੋੜ ਦੇ।
ਕਿਉਂ ਮੋੜੇ? ਨਹੀਂ ਮੋੜ ਨਹੀਂ ਮੋੜ
ਮੋੜ ਓਏ
ਮੋੜ ਨਹੀਂ ਨਹੀਂ ਨਹੀਂ
ਬੋਲੇ ਨਹੀਂ ਨਹੀਂ
ਨਹੀਂ
ਓਏ ਇੱਕ ਮੋੜ ਦੇ।
ਮੋੜਨੇ।
ਇੱਕ
ਨਹੀਂ ਨਹੀਂ
ਮੋੜ ਕਿਉਂ ਇੱਕ ਮੋੜ ਦੇਵੇ?
ਮੋੜ ਗੋਪੀ
ਤੁਹਾਨੂੰ ਸੌ ਆ ਸਾਰਿਆਂ ਨੂੰ ਜੇ 500 ਰੁਪਈਆ ਤੁਸੀਂ ਕਿਸੇ ਨੇ ਮੜਾਇਆ 1000 ਰੁਪਈਆ ਲਾਉਂਗਾ ਮੈਂ ਸਿੱਧੀ ਗੱਲ।
ਨਹੀਂ।
ਪਾਸਾ ਮੋੜ ਦੇ
ਆਹ ਦੇਖੋ ਜੀ ਆਹ ਸੀਗੀ ਜਿਹੜੀ ਉਹ ਫਿਨਿਸ਼ ਆਈ ਨੂੰ ਉਦਣ ਨੂੰ ਕੀ ਕਰਨਾ ਜਿੱਦਣ ਇੱਧਰ ਇੰਜਣ ਖੜ ਗਿਆ।
ਹਾਂਜੀ। ਹਾਂ। ਬਸ ਆਈ ਪਈ ਆ।
ਆਈ ਆਈ ਕਹੀ ਜਾਂਦੇ ਜਿੱਦਣ ਇੱਧਰ ਇੰਜਣ ਇੰਜਣ ਹੋਣ ਵਾਲਾ ਹੋ ਗਿਆ ਉਦਣ
ਬਸਾਈ
ਸਭ ਤੇਜ਼ ਹੋ ਜਾਣੇ
ਗਾ ਓਏ ਨੀ ਹੁਣੇ ਭੈਣ ਜਮਾਤ ਨੂੰ ਇੰਨਾ ਦੱਸ ਦਿੱਤਾ ਫੇਰ ਮੈਂ ਕੀ ਕਰਨੇ ਆ?
ਆਈ ਪਈ ਆ ਦੇਖ।
ਆਈ ਨਹੀਂ ਤੇ ਭੈਣ ਚੋ 25 ਤੋਂ ਲੈ ਕੇ 30 31 38 ਬੰਦ ਹੋ
ਆਈ
ਉਹ ਉਹ ਪਤਾ ਕਿੱਦਾਂ ਉਹ ਦਹੀਂ ਨਾਲ ਰੋਟੀ ਖਾਂਦੀ ਆ।
ਗਿਆ। ਦਹੀਂ ਦੂਹੀ ਦਾ ਨਹੀਂ ਕਿ ਮਤਲਬ ਮੇਰੀ ਗੱਲ ਸੁਣ ਲਾ ਮੈਂ ਮਗਰੋਂ ਕੀ ਕਰਨੀ ਆ ਮੈਂ ਹਾਰ ਪਾਉਣਾ ਇੱਥੇ ਰਜਿਸਟਰ ਨਗ ਪੂਰਾ ਕਰਨਾ ਘਰ 'ਚ।
ਅਸੀਂ ਹਾਰ ਮੇਰੀ ਗੱਲ ਸੁਣ ਅਸੀਂ ਹਾਰ ਪਵਾ ਕੇ ਰੋਟੀਆਂ ਕਿੱਥੋਂ ਇੰਨਿਆਂ ਨੂੰ ਦੇਣੀਆਂ ਇੱਕ ਚਾਹੀਦੀ
ਆ ਲੈ ਆ ਮੇਰੀ ਗੱਲ ਸੁਣ ਲਓ ਆ ਦਿੱਤੀ ਏ।
ਇੱਕੋ ਹੀ ਚਾਹੀਦੀ ਸਾਨੂੰ।
ਓਏ ਭਾਵੇਂ ਇੱਕੋ ਹੀ ਆ ਠਾਟੀ ਬੰਨ ਹੋ ਗਿਆ।
ਬਸ ਆ ਗਏ ਆ ਗਏ।
ਆ ਹੋ ਗਿਆ ਆ ਜਾ
ਬੱਤੀ ਮਾਰਾ ਲੱਗ ਜਵੇ ਬੱਤੀ ਤੱਕ ਆ ਮਗਰੋਂ ਅਸੀਂ ਛੱਡ ਦੇਣਾ।
ਆ ਲੈ ਲੈ ਤੂੰ ਆਈ ਪਈ ਆ।
ਅਸੀਂ ਨਗ ਪੂਰਾ ਨਹੀਂ
ਆ ਤੁਰੀ
ਤੂੰ
ਕਰਨਾ।
ਆਂਦੀ ਆ ਆ ਤੁਰੀ ਆਂਦੀ ਮੈਡਮ ਤੁਰੀ ਆਂਦੀ ਆ।
ਆ ਕੱਟ ਆ ਗਈ ਬਸ।
ਆ ਤੂੰ ਕਰ ਦੋ।
ਉਹ ਦਹੀਂ ਨਾਲ ਰੋਟੀ ਇੱਕੋ ਹੀ ਬੁਰਕੀ ਰਹਿ ਗਈ ਉਹਦੀ।
ਤੂੰ ਕੱਟ ਕੇ ਕੱਟ।
ਆ ਹੌਸਲੇ ਨਾਲ ਤਾਂ ਭੈਣ ਚੋ ਠਾਟੀ ਬੰਨ ਹੋ ਗਏ।
ਆ ਕੱਟ ਇੱਕ ਇੱਕ ਇੱਕ।
ਕੇਕ ਕੱਟ।
ਇਹ ਇਦਾਂ ਦੀ ਤੁਸੀਂ ਸੌਮ ਨਹੀਂ ਕੋਈ ਤੁਸੀਂ ਛੋਟੇ ਹੁੰਦੇ ਨੇ ਚੱਕੀ ਕੀ ਤੁਹਾਡੇ ਨਾਲ ਕੁੜੀ ਵਿਆਹ ਦੇਣੀ ਯਾਰੀ ਦੋਸਤੀ ਕਦੇ ਹੈ ਨਹੀਂ ਸੀ ਤੁਹਾਡੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਪੁਰਾਣੀਆਂ ਫਿਲਮਾਂ ਦੇ ਵਿੱਚ ਇਦਾਂ ਸੌ ਸੂ ਖਾ ਜਾਂਦੇ ਹੁੰਦੇ ਸੀਗੇ।
ਮੇਰੀ ਗੱਲ ਸੁਣ।
ਤੂੰ ਸੁਣਾ ਨਾ ਤੇਰੀਆਂ ਸੁਣ ਤਾਂ ਫੌਜੀ ਬੁੜਾ ਹੋ ਗਿਆ ਮੈਨੂੰ ਨਾ ਸੁਣਾ। ਮੈਂ ਕੇਕ ਤਾਂ ਕੱਟਣਾ ਮੇਰੀ ਐ।
ਮੈਂ ਕਿਹਾ ਉਹਦਾ ਥੋੜਾ ਜਿਹਾ ਦਹੀਂ ਰਹਿ ਗਿਆ ਖਾਣ ਤੋਂ।
ਆਹੀ ਸਾਰੀ ਉਮਰ ਗਾਂਹ ਜਾ ਕੇ ਖਿਲਾਉਣੇ ਲੈ ਕੇ ਦਿੰਦੇ ਆ ਇਹ ਮੇਲੇ 'ਚ ਨਹੀਂ ਵਧੀਆ ਮਿਲਦੇ। ਆ ਮੈਨੂੰ ਪਤਾ ਆਹੀ ਆਹੀ।
ਆ ਸਹੀ ਗੱਲ ਆ। ਆ ਗੋਪੀ ਨੇ ਗੱਲ ਸਹੀ ਕਹੀ ਹੁੰਦਾ।
ਸਾਲੇ ਲੱਤਾਂ ਹੀ ਵਿੰਗੀਆਂ ਐ ਹੋ ਗਈਆਂ।
ਕਿੱਥੇ ਆ ਸਿੱਧੀਆਂ?
ਭੈਣ ਜੋ ਕਿ ਜਵਾਨ ਮੇਰੀ ਗੱਲ ਸੁਣ ਲਾ 20 ਤੋਂ ਲੈ ਕੇ 28 ਤੱਕ ਜਵਾਨੀ ਮਾਰਦੀ ਛਾਲਾ 31 ਤੋਂ ਲੈ ਕੇ ਬਾ ਠੀਕ ਹੈ ਰੋਟੀ ਰੋ ਜੇ ਮੈਂ ਹਨਾ 40
ਅੱਛਾ। ਕੱਤੀ ਤੇਰਾ ਕਦ ਹੋ ਗਿਆ ਹਜੇ ਤਾਂ ਤੈਨੂੰ ਤੀਵਾਂ ਚੜਿਆ।
ਹਜੇ ਤਾਂ
ਟੱਪ ਕੇ 35 ਟੱਪੇ 35 ਟੱਪੀ ਆਸ ਖਤਮ। ਹੋ ਗਿਆ ਹੋ ਗਿਆ।
ਉਹ ਉਹ ਮੇਰੀ ਗੱਲ ਸੁਣ।
40 ਟੱਪੀ ਦਾ ਇਹ ਆ ਭੈਣ ਚੋ ਮਲ ਗਏ ਠੀਕ ਆ ਰੋਟੀ ਪੱਕਦੇ ਹੋ ਗਏ।
ਤੈਨੂੰ ਤੀਵੇਂ ਚ ਹੀ ਮਿਲ ਜਾਣੀ ਆ ਤੀਵੇਂ ਚ ਮਿਲ ਜਾਣੀ ਆ।
ਮਿਲ ਜਵੇ ਤੇਰੇ ਮੂੰਹ ਦੇ ਵਿੱਚ ਗੁੱਡੀ ਘੇ ਸ਼ੱਕਰ
ਇਹ
ਪਾਈ
ਮੈਂ ਕਹਿੰਦਾ
ਸ਼ੱਕਰ।
ਪਾਈ ਫੇ
ਮਿਲੇ ਗਲ ਗਲ ਵਰਗੀ ਸੇ ਵਰਗੀ।
ਸੇ ਵਰਗੀ ਮਿਲਣੀ ਆ।
ਭੈਣ ਚੋ ਠਮਕ ਗੋਰੀ ਗੋਰੀ ਬ੍ਰਿਟਿਸ਼ ਬ੍ਰਿਟਿਸ਼
ਮੇਰੀ ਗੱਲ ਸੁਣ
ਕੇਕ ਜਿਹਾ ਕੱਟ
ਗੋਰੀ।
ਮੇਰੀ ਨੂੰਹ ਦੇਖੀ ਕਿੰਨੀ ਸੁਨੱਖੀ ਆਉਣੀ ਆ।
ਐ ਐ
ਯਾਰ ਮੇਰੀ ਗੱਲ ਸੁਣ ਲਾ ਜਿੰਨੀ ਵੀ ਆ ਜਾਵੇ।
ਮੇਰਾ ਮੁੰਡਾ ਮਾੜਾ ਆ।
ਤੇ ਮੈਂ ਬਹੁਤ ਇੱਕ ਮਿੰਟ ਸ਼ੀਸ਼ਾ ਦੇਖਣ ਦੇ ਉਧਰ ਨੂੰ ਉਧਰ ਨੂੰ।
ਜਿੰਨਾ ਸਾਡਾ ਮੁੰਡਾ ਸੋਹਣਾ ਉਨੀ ਵੋਟੀ ਸੋਹਣੀ ਹੋਣੀ ਆ।
ਉਦਾਂ ਦੀ ਸੋਹਣੀ ਤੈਨੂੰ ਵੋਟੀ ਮਿਲਣੀ ਆ।
ਆ ਜਿੱਦਾਂ ਦਾ ਕੰਮ ਕਾਰ ਮੈਂ ਕਰਦਾ ਉਦਾਂ ਦੇ ਕੰਮ ਕਾਰ ਵਾਲੀ ਨਾ ਹੋਵੇ।
ਤੂੰ ਨਾ ਕਰਾਈ ਉੱਤੇ ਕੰਮ ਉਹ ਤੇ ਤੇਰੇ ਵੱਸ ਦੀ ਗੱਲ ਆ।
ਸਿੱਧੀ ਗੱਲ ਆ।
ਨਹੀਂ ਕਰਾਉਣਾ ਕੋ ਧਾਰਾਂ ਚਵਾਉਣੀਆਂ ਧਾਰਾਂ ਚਵਾਉਣੀਆਂ ਆ।
ਕੀ ਗੱਲ ਆ? ਲੈ ਹੋਰ ਕੰਮ ਕਰਾਓ ਟਰੋਲੀਆ ਲੈ ਦੱਸ।
ਨਹੀਂ ਅਸੀਂ ਨੇ
ਧਾਰਾਂ ਚਵਾਉਣੀ
ਇਹ ਕੀ ਮਤਲਬ ਆ?
ਆਪਣੀ ਨੂੰਹ ਨੂੰ ਧਾਰਾਂ ਚੋਣ।
ਆਲੇ ਕੱਟ ਲੋ ਕੇਕ ਅਸੀਂ ਨਹੀਂ ਕਰਦੇ ਆਓ ਵੇ।
ਤੇ ਉਹ ਭਰਾਵਾ ਨਹੀਂ ਚਵਾਉਂਦੇ ਤੂੰ ਕੇਕ ਕੱਟ।
ਨਾ ਮੇਰੀ ਗੱਲ ਸੁਣ ਨਾ ਦੁਈਆਂ ਧਾਰਾਂ ਚੋਈਆਂ ਨਾ ਕੰਮ ਕੀਤਾ ਨਾ ਅਸੀਂ ਕਰਾਉਣਾ।
ਮੈਂ ਮੂੰਹ ਨਹੀਂ ਨਾ ਤੁਸੀਂ ਕਿਤੇ ਕਿੰਨਾ ਕੁ ਕੀਤਾ? ਆ ਪਹਿਲੇ ਭੈਣ ਚੋ ਦੋ ਰੋਟੀਆਂ ਲਾ ਕੇ ਉੱਠਦੀ ਆ।
ਉਹ ਹੈਲੋ ਦਾਦਾ ਮੱਝਾਂ ਚੋਂਦੀ ਹੁੰਦੀ ਸੀ।
ਓ ਯਾਰ ਜਿੱਦਣ ਚੋਂਦੀ ਸੀ ਉਦਣ ਭੈਣ
ਉਧਰ ਪੁੱਛ ਕੇ ਦੇਖ।
ਤੇ ਹੁਣ
ਓ ਯਾਰ ਜਿੱਦਣ ਚੋਂਦੀ ਸੀ ਉਦਣ ਕਿੱਦਣ ਕਿੱਦਣ ਚੋਂਦੀ ਸੀ?
ਹਾਂ ਮੈਂ ਬਥੇਰੇ
ਬਥੇਰੀਆਂ ਚੋਈਆਂ।
ਕੱਤੀ ਮਾ ਮੈਨੂੰ ਲੱਗ ਗਿਆ ਭੈਣ ਚੋ
ਕੀਤਾ ਕੰਮ।
ਚੱਲ ਕੱਟ ਦੇ।
ਧਰ ਬਣਾ। ਯਾਰ
ਕੇਕ ਕੱਟ
ਕੱਟ ਫੇ
ਕੱਟਣ ਦੀ ਗੱਲ ਤੁਸੀਂ ਮੇਰੀ ਭੈਣ ਐਡਾ ਚੱਲੇ ਡੇਢ ਟਨ ਦਾ ਏਸੀ ਲਾਇਆ ਹੱਲੇ ਵੀ ਤੈਨੂੰ ਕੱਚੀ ਤੇਲੀ ਆਉਂਦੀ ਆ ਤਾਂ ਹਾਰ ਤੂੰ
ਸਾਨੂੰ ਗਰਮੀ ਲੱਗਦੀ ਕੇਕ ਕੱਟ ਗੱਲਾਂ ਕਰੀ ਜਾਂਦਾ ਤੂੰ। ਆ ਦੇ ਤੇ
ਉਹ ਤੂੰ ਕੱਟ
ਲਾਤਾ।
ਪਸੀਨੇ ਨਾਲ ਭੱਜ ਗਈ ਲੈ ਮੈਂ।
ਕੱਟ ਮੁੰਡਿਆ ਕੱਟ ਫਟਾਫਟ ਕੱਟ।
ਉਹ
ਕੱਟ
ਕੇਕ ਕੱਟ।
ਘੱਟ ਹੈ।
ਆਹੀ ਆਹੀ ਜਿਦਾ ਕਰਕੇ ਤੁਹਾਡਾ ਮੈਂ ਅੱਜ ਕੱਲਾ ਹੀ ਕੇਕ ਕੱਢਦਾ ਨਹੀਂ ਤਾਂ ਮੈਂ ਆਪਣੀ ਜਨਾਨੀ ਦਾ ਕੱਢਦਾ ਤੁਹਾਨੂੰ ਪੁੱਛਣਾ ਨਹੀਂ ਸੀ।
ਜਨਾਨੀ ਨਾਲ ਕੱਟਾਂਗੇ ਜਿੱਦਣ ਆਊਗੀ।
ਇੱਕ ਹੱਥ ਉਹਦਾ ਐਦਾਂ ਹੁੰਦਾ ਇੱਕ ਚੂੜੇ ਵਾਲੀ ਬਾਹ ਉਧਰੋਂ ਇੱਕ ਇਧਰੋਂ ਇਧਰੋਂ ਮੇਰੇ ਵਾਲਾ ਹੱਥ ਏਦਾਂ ਹੈ।
ਉਹ ਚੂੜੇ ਵਾਲੀ ਮਿਲ ਜਾਣੀ ਤੂੰ ਫਿਕਰ ਨਾ ਕਰ।
ਭੈਣ ਉਹ ਇਸ ਉਮਰੇ ਮੁੰਡੇ ਕੁੜੀਆਂ ਜਾ ਕੇ ਸਟਾਰਬਕ ਐ ਐ ਹੱਥ 'ਚ ਹੱਥ ਪਾ ਕੇ ਕੱਪ ਦੇ ਕੋਲ ਕਰਕੇ ਨਾ ਏਦਾਂ ਹੱਥ ਫੋਟੋ ਪਾਉਂਦੇ ਸਟਰੀਕ।
ਕੋਈ ਸਮਾਂ ਆ ਜਾਣਾ ਤੇਰੇ ਤੇ ਵੀ।
ਆਈ ਪਈ ਸਮਾਂ ਆ ਗਿਆ।
ਸਮਾਂ ਸਾਡਾ ਤਾਂ ਭੈਣ ਚੋ ਚੱਕ ਚੱਕ ਸਨੈਪਚੈਟਾਂ ਦੇ ਫਿਲਟਰ ਹੀ ਪਾਉਂਦੇ ਆ। ਕਦੇ ਧਰਮ ਨਾਲ ਉਦਾਂ ਹੀ ਸੂਟ ਜਿਹਾ ਪਾ ਕੇ ਇਧਰੋਂ ਏਦਾਂ ਬਾਂਹ ਜਿਹੀ ਕੱਢ ਦਵਾਂ ਹਨਾ? ਕਦੇ ਸਾਲਾ ਲੱਗੇ ਹੀ ਜਾਵੇ ਕਦੇ ਜਨਾਨੀ ਨਾਲ ਹੀ ਬੈਠਾ ਆ ਕਦੇ ਭੈਣ ਚੋ ਭੁਲੇਖਾ ਹੀ ਪੈ ਜਾਵੇ ਹਨਾ?
ਤੇ ਜਨਾਨੀ ਨਾਲ ਬੈ
ਮਾੜਿਆ ਬੈਨ ਨੇ ਜਨਾਨੀ ਨਾਲ ਮੈਂ ਹੁਣ ਤੂੰ ਆ ਆ ਕੇਕ
ਚਲੋ ਜੀ।
ਮਾੜੀ ਗੋਪੀ ਲੱਤ ਸਿੱਧੀ ਕਰ ਅੱਧਾ ਲੱਗਦਾ ਮੈਨੂੰ ਬਾਂਸ ਪਿਆ ਹੁੰਦਾ।
ਲੈ ਆ ਵੇਖ ਲੈ ਬੇਇੱਜ਼ਤੀ ਕਰਦੇ ਭੈਣ ਚੋ ਜਨਾਨੀ ਕਿੱਥੋਂ ਮਿਲਣੀ ਆ?
ਲੰਬਾ ਬੰਦਾ ਲੰਬਾ ਮੰਨ ਗੋਪੀ ਲੰਬਾ ਬੰਦਾ।
ਐਵੇਂ ਜਨਾਨੀ ਇਹਦੀ ਗੁੱਸਾ ਕਰ ਜਾਊਗੀ ਬਹੁਤਾ ਨਾ ਤੁਸੀਂ ਕਹੋ।
ਹਾਂ।
ਜਨਾਨੀ ਆਊਗੀ ਨਾ।
ਜਨਾਨੀ ਭੈਣ ਚੋ ਹੈ ਕਿੱਥੇ ਆ?
ਨਵੀਂ ਜਾਣੀ।
ਆ ਜਿਹੜੀਆਂ ਨਾ ਗੱਲਾਂ ਕਰਕੇ ਇੱਥੇ ਇੱਥੇ ਟੱਕ ਪਾਉਂਦੀਆਂ। ਆਹੀ ਇਹਦੀਆਂ ਗੱਲਾਂ ਤੇਰੀ ਜਨਾਨੀ ਗੁੱਸਾ ਤੇਰੀ ਜਨਾਨੀ ਏਦਾਂ ਤੇਰੀ ਜਨਾਨੀ ਭੈਣ ਚੋ ਲੱਭੋ ਦਾ ਸਹੀ।
ਲੱਭ ਪਈ ਆਈ ਪਈ ਆ।
ਕਿੱਥੇ ਆ? ਕਿੱਥੇ ਆ?
ਆਈ ਪਈ ਆ।
ਤੈਨੂੰ ਤਾਂ ਦੱਸਿਆ ਵੀ ਇੰਨਾ ਕੁ ਦਹੀਂ ਨਾਲ ਰੋਟੀ ਖਾਂਦੀ ਆ।
ਉਹ ਇੰਨੇ ਕੁ ਦੇ ਤਾਂ ਮੇਲੇ ਵਾਲਾ ਥਾਂ ਕਰਤਾ। ਹੁਣ ਉੱਤੋਂ ਦੀ ਕਹੀ ਜਾਂਦੀ ਆ ਕਹਿੰਦੀ ਜਿੰਨੇ ਆ ਆ ਲੱਡੂ ਜੇ ਪਏ ਆ ਉਹਨੇ ਕਹਿੰਦੀ ਨਿਆਣੇ।
ਵੇ ਮੈਂ ਤਾਂ ਤਿੰਨੇ ਦੇਖਦੀ ਸੀ।
ਇਹ ਤੈਨੂੰ ਤਿੰਨ ਨਹੀਂ ਕਮਾ ਕੇ ਦੇਖ ਇੱਧਰ ਸੁੱਖ ਨਾਲ ਅੱਠ ਆ।
ਐਵੇਂ ਹੱਥ ਆ ਸਕਰਾ
ਆ ਮੈਨੂੰ ਤਿੰਨ ਮੈਨੂੰ ਆ ਕੁੜੀ ਦੀ ਸੀ ਦੋ ਮੁੰਡੇ ਦਿਸੇ ਆ।
ਹਾਲੇ ਵਿੱਚ ਬੱਚੇ ਵੀ ਆ।
ਨਾ।
ਅੱਛਾ ਆ ਜਿਹੜੇ ਇਹ ਓਲੈਕਸ ਤੋਂ ਡਾਊਨਲੋਡ ਕਰਦੇ ਆ।
ਆ ਆ ਮਗਰ ਮਾਮਾ ਮਾਮੇ ਖੜੇ ਤੇਰੇ ਹਿੱਕ ਢਾ ਕੇ ਉਹ ਲੈਕਸ ਦੀ।
ਨਹੀਂ ਆ ਆ ਦੋ ਓਲੈਕਸ ਤੋਂ ਡਾਊਨਲੋਡ ਕਰਦੇ ਆ ਅੱਠ ਬਣਦੇ ਆ।
ਨਹੀਂ ਦੋ ਤਿੰਨੇ ਲੈਣੇ ਆ। ਦੋ ਮੁੰਡੇ ਲੈਣੇ ਆ ਇੱਕ ਕੁੜੀ।
ਆ ਤਿੰਨ ਆ ਤੇਰੀ ਦਾ ਕਮਲ ਦੀ ਬਾਤ ਨੂੰ ਫਿਊਚਰ ਪਲੈਨਿੰਗ ਹੋ ਗਈ ਸੀ।
ਫਿਰ ਮੈਂ ਦੋ ਮੁੰਡੇ ਇੱਕ ਕੁੜੀ ਲੈ ਲਈ।
ਤੇ ਫਿਰ ਤੂੰ ਫਿਊਚਰ ਪਲੈਨਿੰਗ ਸਾਡੀ ਬਾਤ ਨੂੰ ਤੂੰ ਭੈਣ ਚੋ ਅੱਠ ਨਿਆਣੇ ਮੈਂ ਕੁਕੜੀ ਲਿਆਉਣੀ ਆ ਕੁੜਕ ਦੇ ਰੱਖਣੀ ਆ ਆਂਡੇ ਦੇ ਕੇ।
ਨਹੀਂ।
ਹੈ?
ਹਰਾਮ ਦਾ।
ਅੱਠ ਨਿਆਣੇ ਭੈਣ ਚੋ ਮੈਂ ਨਾ ਰਖਾਉਂਦਾ।
ਤਿੰਨ ਦਿਸੇ।
ਵੇ ਕੇਕ ਕੱਟ ਹਰਾਮ
ਉਹ ਫਾੜ ਆਉਣੇ ਮੈਨੂੰ ਤਿੰਨ ਦਿਸੇ ਆ।
ਜਾਂ ਪਾਣੀ ਲੈ
ਜਿਆਦਾ
ਲੈ ਹਰਾਮ ਜਾਦੇ ਦਾ ਕੀ ਮਤਲਬ ਆ ਤੂੰ ਭੈਣ ਚੋ ਅੱਠ ਨਿਆਣੇ
ਠੰਡਾ।
ਉਹ ਮੈਂ ਤਾਂ ਤਿੰਨ ਦੇਖੇ ਮੈਂ ਆ ਤਾਂ ਦੇਖੇ ਨਹੀਂ ਮੈਂ ਆ ਮੈਂ ਆ ਤਿੰਨ ਮੈਨੂੰ ਦਿਸੇ ਆ।
ਬਹਿ ਜਾ ਬਹਿ ਜਾ। ਮੈਂ ਇੱਧਰ ਦੇਖਦਾ ਇੱਕ ਆ। ਤੇ ਫੇ ਆਪ ਮੂਹਰੋਂ ਦੇਖ ਕੇ ਤੂੰ ਆ ਉਹੀ ਗੱਲ ਕਰਦੀ ਆ ਨਾ ਦੂਰੋਂ ਦੇਖ ਕੇ ਪਾ ਤੇ ਬੰਡੇ।
ਬਾਅਦ ਚ ਦੋ ਮੁੰਡੇ ਇੱਕ ਕੁੜੀ।
ਦੋ ਮੁੰਡੇ ਆ ਕੁੜੀ।
ਦੋ ਮੁੰਡੇ ਚਾਹੀਦੇ ਆ।
ਯਾਰ ਮੈਂ ਕਰਾਉਣਾ ਗੋਰੀ ਨਾਲ ਵਿਆਹ ਸਿੱਧੀ ਗੱਲ ਆ
ਹਾਂ।
ਚੱਲ।
ਗੋਰੀ ਨੇ ਕਿਹੜਾ ਨਿਆਣੇ ਨਹੀਂ ਲੈਣੇ ਹੁਣ ਵੀ ਲੈਣੇ ਆ।
ਜੋ ਜਾਂ ਉਹ ਯਾਰ ਉਧਰ ਹੀ ਬ੍ਰਿਟਿਸ਼ you know yeah yo
ਉਹ ਤੂੰ ਉਹ ਨਹੀਂ ਆਪੇ ਬਥੇਰਾ ਉਹਦੇ ਨਾਲ
ਨਾਲੇ ਹੁੰਦੇ ਆ ਉਧਰਲੀਆਂ ਦੇ।
ਨਾਲੇ ਹੁੰਦੇ
ਪਹਿਲੇ ਹੀ ਹੁੰਦੇ ਪਹਿਲੇ ਹੀ ਹੁੰਦੇ ਆ
ਅਸੀਂ ਨਾਲੇ ਹੀ ਨਹੀਂ ਲੈਣੇ।
ਯਾਰ
ਗੋਰੀਆਂ ਦੇ।
ਕਾਲੇ ਹੋਣ ਚਾਹੇ ਗੋਰੇ।
ਕਰ ਉੱਥੇ ਕੀ ਆ ਭੈਣ ਜੋ ਆ ਫੇਰ ਕੀ ਆਉਣ ਦੇ ਗੱਲੇ ਕੋਈ
ਕਾਲੇ ਹੋਣ ਗੋਰੇ ਹੋਣ ਹੋਣ ਦੇ।
ਸਾਡੇ ਪੋਤੇ ਪੋਤੀਆਂ ਹੋਣ।
ਨਹੀਂ ਕਦੇ ਸਾਲਾ ਵਿਆਹ ਹੋ ਨਿਆਣੇ ਕੋਈ ਚੱਕਰ ਨਹੀਂ ਸਾਂਭ ਲਵਾਂਗੇ।
ਕਿਉਂ ਮੇਰੇ ਨਿਆਣੇ ਮੇਰੇ ਮੁੰਡੇ ਦੇ ਨਿਆਣੇ ਹੋਊਗੇ ਹਰਾਮ
ਉਹ ਤੂੰ ਤੈਂ ਛੜਾ ਰਹਿਣਾ।
ਜਾ ਛੜਾਈ ਆ ਮੈਂ।
ਦਿਆ।
ਹੁਣ ਤੁਸੀਂ ਮੇਰੇ ਮੈਨੂੰ ਮੈਨੂੰ ਮਿਲਣਾ ਸਰਟੀਫਿਕੇਟ ਸਵੇਰ ਨੂੰ ਮੈਨੂੰ ਮਿਲਣਾ ਸਰਟੀਫਿਕੇਟ ਝੰਮੇ ਕੋਲੋਂ।
ਗੋਪੀ ਬਦਲ ਲਾ ਥੋੜਾ ਜਿਹਾ।
ਨਾਲ ਚੱਲਾਂਗੇ।
ਕਾਹਦਾ?
ਕਾਹਦਾ ਕੀ ਛੜਾ ਯੂਨੀਅਨ ਦੇ ਵਿੱਚ ਪ੍ਰਧਾਨਗਿਰੀ ਬਣ ਗਿਆ।
ਛੜਾ ਝੰਮਾ ਛੜਾ ਇਹ ਵੀ ਛੜਾ।
ਤੈਨੂੰ ਛੜਾ ਸੀ ਝੰਮਾ ਵੀ ਛੜਾ ਤੈਂ ਵੀ ਛੜਾ ਰਹਿਣਾ।
ਓਏ ਸਵੇਰ ਨੂੰ ਸਰੋ- ਸੱਚੀ ਗੱਲ ਆ ਸਰੋਪਾ ਪਾਉਣਾ ਉਹਨੇ ਜਿਹੜੇ 31 ਤੇ 30 ਤੋਂ ਉੱਪਰ ਟੱਪ ਗਏ ਉਹ ਉਹਦੀ ਮੰਡਲੀ ਆ ਯਾਰ।
ਤੂੰ ਕਾਹਦੇ ਉੱਪਰ ਆ ਤੂੰ
ਨਹੀਂ ਐਵੇਂ ਮਾਰੀ ਜਾਂਦਾ
ਯਾਰ
ਐਵੇਂ ਤੀਹਾਂ।
ਤੀਹਾਂ ਲੱਗਾ ਇਹਨੂੰ।
ਆ ਦੇਖ 95 97 98 99 2000 ਠੀਕ ਹੈ?
ਮੇਰੀ ਗੱਲ ਸੁਣ।
ਕਿੰਨੇ ਹੋ ਗਏ? 1 2 3 4 5 5 ਤੇ ਆਹ ਕਿੰਨਾ ਆ?
ਐਵੇਂ ਨਹੀਂ ਹਦੀਆ ਉਹਦੀਆ ਹੈ ਨਹੀਂਗਾ ਮੇਰਾ ਵੀਰ ਬਹਿਣਾ ਬਾਹਰ ਬਹਿ ਸਕਦਾ ਕੁੰਡਾ ਲਾ ਦੇ।
25
25 30 ਟੱਪ ਗਏ।
ਤੀਹ ਟੱਪ ਹਜੇ ਟੱਪਿਆ ਨਹੀਂ ਤੀ
ਟੱਪਿਆ ਨਹੀਂ 30 ਹੋਏ ਆ
ਟੱਪਿਆ ਨਹੀਂ ਟੱਪਿਆ ਓ ਯਾਰ ਅਗਲਾ ਕਹਿੰਦਾ ਭੈਣ ਕੱਲ੍ਹ ਨੂੰ ਕੀ ਪਤਾ ਤੇਰਾ ਕਿਤੇ ਸਵੇਰ ਨੂੰ ਸਰੋਪਾ
ਲੱਗਾ।
ਇਹ ਹਾਏ ਮੇਰਾ ਤਾਂ ਸਿਰ ਦੁਖਣ
ਮਿਲਣਾ ਮੈਂ
ਕੱਟ ਲਾ ਕੇਕ ਭਰਾਵਾ ਉਹਦੀ ਭੈਣ ਤੇ ਪੀੜ ਹੋਈ ਜਾਂਦੀ ਆ ਤੂੰ ਹੋਇਆ ਅਗਲੀ ਸ਼ਿਲਾ ਵੀ ਮੋਹਰੇ ਕੱਟਣਾ ਆ।
ਨਹੀਂ ਮੇਰੀ ਆਹ ਦੇ ਲੈ ਦੜਬੜਾ ਦੁਬੜਾ ਖਲਾ ਉਹਨੂੰ ਪਾਈਆ ਘੇ ਚਾਰ ਭੈਣ ਜੋ
ਉਹਨੂੰ ਚਾਰ ਦਿਆਂਗੇ ਤੂੰ ਪਹਿਲਾਂ ਦੇ ਕੇ ਕੱਟ ਲਾ।
ਕੀ ਗੱਲ ਉਹਦੇ ਕੇ ਕੱਟ ਪੁੱਤ ਕੇ ਕੱਟ
ਆ ਭੂਆ ਕੱਟ।
ਮੇਰੀ ਗੱਲ ਸੁਣ ਲੈ ਜਨਾਨੀ ਮਿਲ ਜੇ ਪਰ ਏਦਾਂ ਦੀ ਨਾ ਮਿਲੇ
ਕੋਈ ਮਿਲ ਜਾਣੀ ਜਾਂ ਤਾਂ ਕੇਕ
ਅੱਛਾ।
ਮੇਰੀ ਗੱਲ ਸੁਣ ਉਹ
ਕੱਟਣਾ ਹੈ ਤੈਨੂੰ
ਤੇਰੀ
ਚੱਲ
ਜੇ ਤੈਨੂੰ ਅੱਧਾ ਦੀ ਅੱਧਾ ਦੀ ਨਹੀਂ ਚਾਹੀਦੀ ਮੇਰਾ ਭਰਾ ਸਾਈਡ ਨਾ ਫੜੀ ਫਲੋਰ ਵਾਲੀ।
ਮਾਂ ਆ ਹਰਾਮ
ਨਹੀਂ ਨਹੀਂ ਇਹ ਤਾਂ ਜਿਗਰਾ ਜਿਹੜਾ ਵਿਚਾਰਾ ਝੱਲ ਗਿਆ ਫੌਜ ਚੱਲ ਗਈ।
ਹਾਂ।
ਜੇ ਕਿਤੇ ਉਦਾਂ ਵਿਚਾਰਾ ਹੁੰਦਾ ਉਹ ਹੈ ਮਾਸੀ ਦੂਜੇ ਆਪਣੇ ਭਰਾਵਾਂ ਵਰਗਾ ਵਿਚਾਰਾ ਹੁੰਦਾ ਵੇ ਤਾਂ ਗਿਆ ਸੀ।
ਉਹਦੀ ਬੈਕ ਫੌਜ ਸੀ ਜੇ ਉਹ ਮੇਰੇ ਵਰਗਾ ਡੇਢ ਕਿੱਲਾ ਵੀ ਜਾਂਦਾ ਲੰਗੜਾਈ
ਕਿਹੜਾ ਕਾਹਤੇ ਮੈਂ ਕਿਹੜੀ ਨਖਾਂਦੀ ਸੀ?
ਹੋ ਗਈ।
ਮੈਂ ਕਿਤੇ ਨਖਾਂਦ ਰਹਿੰਦੀ ਆ ਮੈਂ ਨਹੀਂ
ਨਹੀਂ ਤੂੰ ਤਾਂ ਨਹੀਂ ਖਾਂਦੀ ਸੀ ਮਾਸੀ ਤੂੰ ਤਾਂ ਘਰ ਬਣਾਇਆ।
ਜੈਲਦਾਰ ਪੈਰ ਏਦਾਂ ਲੈ ਏਦਾਂ ਨਹੀਂ ਏਦਾਂ ਇਹ ਆ ਆ ਚੱਕ
ਤੇ ਹੈਗੇ ਆ ਅਸੀਂ ਜੈਲਦਾਰ ਦੀਆਂ ਆ
ਨਹੀਂ ਬਾ
ਜੈਲਦਾਰ ਦੀ ਮੈਂ
ਲੈ ਦਾੜੀ ਸਾਰੀ ਉਮਰ ਮੇਰੀ ਗੱਲ ਸੁਣ ਤੀਵਾ ਮੈਨੂੰ ਲੱਗ ਗਿਆ।
ਨਹੀਂ ਨਹੀਂ ਉਹਦਾ
ਇਹਨਾਂ ਨੇ ਭੈ ਜੋ ਜੈਲਦਾਰ ਨਾਲ ਮੈਂ ਦੇਖੇ ਆ ਆਹ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਸਾਲ ਘਟਾਤਾ।
ਮੇਰੇ ਵਿਆਹ ਨੂੰ ਹੋ ਜਾਏ 51 ਸਾਲ।
51 ਸਾਲ ਉਹ ਹੋ ਗਏ ਮੋਹਨ ਸਾਹਿਬ ਨੂੰ ਪੁੱਛ ਲਓ ਕਿ ਜੈਲਦਾਰ ਉਹਨੀ ਦੇਖੇ ਆ।
ਸਾਡੇ ਭਰਾ
ਆਹੋ।
ਹਾਂ ਹਾਂ।
ਜੈਲਦਾਰ ਖਾਨਦਾਨ ਦੇ ਸੂਬੇ ਕੇ ਕੀ ਭੈਣ ਕੀ ਸਾਦੇ ਮੂਜੇ ਕੇ ਮੋਜੀ ਕੇ
ਕਦੀ ਜਾਂਦਿਆਂ ਨੂੰ ਉਹਨੇ ਕੁੱਕੜ ਦੇ ਕੀ ਤੈਨੂੰ ਮਾਂ ਦੀ ਦਾਲ ਨਾਲ ਰੋਟੀ ਵੀ ਖਿਲਾਈ ਐ
ਮੋਦੀ
ਮੌਜੀ ਕੇ ਸਾਦੇ ਸਾਨੂੰ ਪਿੰਡ ਚ ਮੌਜੀ ਕੇ।
ਕਦੀ ਤੈਨੂੰ ਮਾਹਾਂ ਦੀ ਦਾਲ ਤੋਂ ਛੁੱਟ ਕਦੀ ਰੋਟੀ ਖਿਲਾਈ
ਤਾਂ ਹੀ ਮੌਜੀ ਗਿਆ ਨੇ ਦਾਜ ਚ ਬੈੱਡ ਤੇ ਬੈੱਡ ਤੇ ਹਰਮਾਰੀਆਂ ਤੁਸੀਂ ਲਿਆਂਦੀਆਂ ਆ।
ਆਹੋ ਦਿੱਤੀਆਂ
ਦਿੱਤੀਆਂ ਹੀ ਆ ਮੇਰੀ ਮਾਂ ਨੇ ਬਥੇਰਾ
ਗੱਡੀ ਭਰ ਕੇ ਸੋਨਾ ਲਿਆਂਦਾ।
ਸਾਡੇ ਨਾ ਸਾਡੇ ਦਾਜ ਦਿੱਤੀ ਆ।
ਦਿੱਤਾ ਰਾਮ ਦੇ ਬੈੱਡ ਵੀ ਦਿੱਤੇ ਕੁਰਸੀਆਂ ਵੀ ਦਿੱਤੀਆਂ ਪੇਟੀ ਵੀ ਦਿੱਤੀ
ਕੀ ਦਿੱਤਾ?
ਦਾਜ
ਬਿਸਤਰੇ ਵੀ ਦਿੱਤੇ
ਕੀ?
ਸਭ ਕੁਛ
ਭਾਂਡੇ ਵੀ ਦਿੱਤੇ ਮੇਰੀ ਮਾਂ ਨੇ
ਜੋ ਬਾਤ ਕਰੇਗਾ ਸਾਡੇ ਮੋਹਨ ਫੌਜੀ ਨੇ
ਹੂੰ
ਹਾਂ
ਸਾਰਾ ਕੁਛ ਸੀ ਆਲੂ ਜੀ
ਲਿਆਇਆ
ਹੋਰ ਸਾਰਾ ਸਮਾਨ ਲਿਆਈ ਆ।
ਕਦੇ ਮੈਂ ਜੇ ਸੱਚੀ ਕਹਿਣਾ ਕਿਤੇ ਨਾ ਐ ਕਿ ਚੁੱਪ ਕਰ ਜਾ ਯਾਰ ਤੁਹਾਡੇ ਟੁੱਟੇ ਆ ਤੁਹਾਡੇ ਕਿੱਸੇ ਆ ਉੱਥੇ ਕਿ ਜਾ ਕੇ ਕਹਿ ਰਿਹਾ ਵਾਲੀ ਬਤੇਗ
ਮੇਰੇ ਨਾਨਕਾ ਮੇਰੇ ਨਾਨਕਿਆਂ ਨੇ ਦੇਖੇ ਨਹੀਂ ਕਦੇ
ਮੁੱਕ ਜਾਂਦੇ ਆ
ਵਾਲੀ ਨਹਿਰ ਤੇ ਤੁਹਾਡੇ ਕਿੱਸੇ ਮੁੱਕ ਜਾਂਦੇ ਆ। ਇਹ ਉੱਪਰ ਤੁਸੀਂ ਕਿਹੜਾ ਇਤਿਹਾਸ ਰਚਾ ਦਿੱਤਾ?
ਮੇਰੇ ਨਾਨਕੇ ਲੈ ਕੇ ਆਏ ਸੀ
ਆ ਕਿਤੇ ਕੋਈ ਸ਼ਹੀਦੀ ਸ਼ੁੱਧੀ ਪਾ ਜਾਂਦਾ ਕਿਤੇ ਧਰਨੇ ਧੁਰਨੇ ਤੇ ਕਿ ਸਾਲਾ ਅੱਜ ਅਸੀਂ ਵੀ ਮਾਣ ਕਰਦੇ। ਆਹ ਕੀ ਤੁਸੀਂ ਕੀ ਕੀਤਾ ਕੀ ਕੀਤਾ?
ਹਰਾਮ
ਕੀ ਕਿਹੜਾ ਕਿਹੜਾ ਇਤਿਹਾਸ ਹੈ ਤੁਹਾਡਾ ਤੁਹਾਡੀ ਭੈਣ ਜੋ ਉੱਥੇ ਯੂਪੀ 'ਚ ਜ਼ਮੀਨ ਸੀ ਉਹ ਵੇਚ ਵੱਟ ਕੇ ਤੁਸੀਂ ਖਾ ਗਏ ਹੈ?
ਬਹੁਤ ਕੁਛ ਬਹੁਤ ਕੁਛ ਬਹੁਤ ਕੁਛ ਉਹ ਵੇਚ ਲਈ ਜਿਹਦੀ ਸੀਗੀ।
ਭੈਣ ਜੋ ਤੁਹਾਡੇ ਦੋ ਕਨਾਲ ਨਹੀਂ ਸੀਗੇ ਦੋ ਮੰਨ ਲਏ ਸੀ ਤੁਸੀਂ ਭੈਣ ਚ ਕਚਹਿਰੀਆਂ 'ਚ ਉਹ ਵੇਚ ਕੇ
ਉਹ ਹਰਾਮ ਦਿਆ
ਉਹ ਹਰਾਮ ਦਿਆ ਕਾਹਦਾ?
ਖਾ ਗਏ।
ਕੰਜਰ ਦੇ ਪੁੱਤਾ
ਗੱਲਾਂ ਮਾਰਦੇ ਕਿਹੜੇ ਤੁਹਾਡੇ ਇਤਿਹਾਸ ਰਚੇ ਉਹ ਆ?
ਉਹ ਯਾਰ ਤੂੰ ਵਿਆਹ ਕਰਾਉਣਾ।
ਯਾਰ ਮੈਂ ਕਰਾਉਣਾ। ਮੈਂ ਸੱਚੀ ਕਹਿ ਰਿਹਾ ਕਿਤੇ ਯਾਰ ਕਿਤੇ ਬਾਹਰ ਹੁੰਦਾ।
ਹਾਂ।
ਓਏ ਓਏ ਧਰਮ ਨਾਲ ਮੇਰਾ ਜਨਮ ਦਿਨ ਮਨਾ ਹੁੰਦਾ। ਐਦਾਂ ਆਉਂਦੀ ਗੋਰੀ ਬੰਦੇ ਉਹ ਤੂੰ ਗਈ ਸੀ ਹੋਰ ਕਿਤੇ ਮੈਂ ਗਿਆ ਸੀ ਨਿਊਜ਼ੀਲੈਂਡ।
ਉਹ ਦੇਖ ਹੀ ਆਏ ਬਾਹਰ ਜਾ ਕੇ ਕੀ ਹੈ ਬਾਹਰ ਬਹੁਤ
ਅੱਜ ਕਿਤੇ ਮੈਂ ਕਿਤੇ ਨਾ ਆਪਣੇ ਯਾਰਾਂ ਦੇ ਨਾਲ ਦਿਨ ਬਾਹਰ ਹੁੰਦਾ ਐਦਾਂ ਹੁੰਦਾ ਸੀ ਮੇਰੀ ਜਾਨ ਨੇ ਐਦਾਂ ਲੈ ਗਈ ਬਾਟੀ ਪੈ ਕੇ ਮੇਰੀ ਗੋਰੀ ਨੇ ਲੈ ਕੇ ਆਉਣਾ ਮਾਈ ਵਾਈਫ ਗੋਰੀ।
ਵਹੁਟੀ ਲੈ ਕੇ ਆਉਂਦੀ।
ਲਓ ਬੁੱਤੀ
ਅਸੀਂ ਨੀ ਗੋਰੀਆਂ ਲੈਣੀਆਂ।
ਹਾਂ।
ਆ ਚੱਕ ਕਟਾ ਜਿੱਥੋਂ ਕਟਾਉਣਾ।
ਚਾ ਬੱਟਾ
ਨਹੀਂ ਆ ਕਿਹੜੀ ਗੱਲ ਕਰ ਦਿੱਤੀ ਲੈ ਤੂੰ ਲੈ ਇੱਕ ਮਿੰਟ ਮੇਰੇ
ਲੈ ਤੂੰ ਗੋਰੀ ਲੈ ਲੈ ਤੂੰ। ਕੇਕ ਕੱਟ ਕਿੱਥੇ ਸਾਰਾ ਟੱਬਰ ਬੰਨਿਆ ਪਿਆ ਅੱਗੇ ਸਵੇਰ ਦਾ ਹੁਣ ਬੰਨ ਕੇ ਬਿਠਾਏ ਆ ਹੁਣ ਤੂੰ ਬਿਠਾਇਆ
ਮੇਰੀ ਗੱਲ ਸੁਣ ਨਾ ਸਾਨੂੰ ਗੋਰੀ ਦੀ ਨਾ ਗੋਰੀ ਦੀ ਸਮਝ ਲੱਗਣੀ ਆ।
ਉਹ ਗੋਲੀ ਲੈ ਆਈ ਤੂੰ ਅੰਦਰ।
ਓ ਯਾਰ ਇਹਨੂੰ ਸਮਝ ਲਵਾਉਣੀ ਕੀ ਆ?
ਐਸੀ ਗੱਲਬਾਤ ਨਹੀਂ ਉਹਨਾਂ ਕਰ
ਸ਼ੋਕਰ ਕਰ ਕਦੇ ਬਿਹਾਰ ਚੋਂ ਨਹੀਂ ਲਿਆਉਣੀ ਪੈ ਗਈ।
ਗਾ ਫਿੱਟੇ
ਗੋਰੀ ਯੂਪੀ ਯੂਪੀ ਚੋਂ ਲਿਆ ਤਾਂ ਪਤਾ ਲੱਗਦਾ ਤੈਨੂੰ।
ਬਿਹਾਰ ਚੋਂ।
ਮੈਂ ਤੈਨੂੰ ਦੱਸ
ਮੈਂ ਤਾਂ ਤੈਨੂੰ 50 ਕੁੜੀਆਂ ਲਿਆ ਦੇਵਾਂ ਕਿਤੇ।
ਆ ਆ ਤਦੇ ਸਾਲਾ 30 ਟੱਪ ਗਿਆ
ਤੇਰੇ ਸਦਕੇ
ਨਹੀਂ ਨਹੀਂ।
ਤਦੇ 30 ਟੱਪ ਗਿਆ।
ਤੇਰੇ ਭਰਾ ਨੇ ਵੱਖਰੀਆਂ ਵੱਖਰੀਆਂ ਕੋਠੀਆਂ ਪਾਈਆਂ ਪਿੰਡ 'ਚ।
ਪਾਈਆਂ ਹੀ ਆ
ਹਾਂ।
ਕੰਜਰ ਦੇ ਪੁੱਤਾ ਦੇਖੀ ਕਿ ਵਿਆਹ ਨਹੀਂ।
ਕਿਹੜੇ ਵਿਆਹ ਆ?
ਲੱਭੇ ਲੱਭੇ ਦੀ ਗੱਲ ਕਰਦੇ
ਉਹ ਜੋ ਬਾਬੇ ਵਿਆਹ
ਲੱਭੇ ਦੀ ਗੱਲ ਕਰ ਤੂੰ ਹੋਰ ਨਾ ਕਿਸੇ ਦੀ ਕਰ
ਸੀ। ਅਸੀਂ ਲੱਭੇ ਲੱਭੇ ਦੀ ਕਰਦੇ ਆਂ
ਲੱਭੇ ਦੀ ਗੱਲ ਆਪਣਾ ਓਨਲੀ ਵਨ ਪੀਸ
ਮੇਰੀ ਗੱਲ ਸੁਣ ਆ ਹੁਣ ਆਪੇ ਹੀ ਛੱਡ ਛਡਾਈਆ ਕੀਤਾ।
ਤੁਸੀਂ ਕਰਾਇਆ ਤੁਸੀਂ
ਗਏ ਸੀ
ਕਦ ਕਰਾ ਲੈ ਅਸੀਂ ਤਾਂ ਵਿਆਹ ਆ।
ਭੈਣਾਂ ਨੇ ਕਰਾਇਆ। ਆ ਆ ਜਦੋਂ ਵਿਆਹ ਕਰਾਉਣਾ ਹੀ ਆਹ ਆਹ ਜਿਹੜੀ ਕਰਦੀ ਚਿਚੜਾ ਕਹਿੰਦੀ ਮੈਂ ਐਫ ਡੀ ਕਰਾਉਂ ਉਹਦੇ ਨਾਲ ਆਹ।
ਓਏ ਓਏ।
ਆਹੋ ਕਰਨੀ ਸੀ ਵੀਹ ਹਜ਼ਾਰ।
ਇਹਨੂੰ ਪੁੱਛੀ ਤੇਰੇ ਨਾਂ ਕੀ ਆ? ਚੱਲ ਗੋਪੀ ਕੱਟ।
ਮੈਂ ਤੂੰ ਕੇਕ ਕੱਟ ਲਾ
ਠੈਕ ਮਾਰੀ।
ਤੂੰ ਕੇਕ ਕੱਟ।
ਪਹਿਲਾਂ ਸਵੇਰ ਦਾ ਉਹਨਾਂ ਨੇ ਬਾਣੇ ਪਾਇਆ ਦਲਜੀਤ ਅ, ਸੰਦੀਪ ਨੇ ਤਾਂ ਗੁਰਜੀਤ ਨਾਲ ਤੂੰ ਪਾ ਦੇ ਕਰਦੇ ਬੈਠੇ ਆ ਲੈ ਕੇ ਕੇਕ ਤੂੰ ਕੱਟ
ਕੱਟ। ਤੈਨੂੰ ਕੋਈ ਮੰਨ ਜਵੇ ਕੋਈ ਕੇਕ ਕੱਟਦੀ ਨੂੰ ਤੈਨੂੰ ਆ ਜਵੇ
ਮਨ ਦੀ ਗੱਲ ਹੈ।
ਕੋਈ ਰਸਤਾ
ਰਸਤਾ ਆ ਜਵੇ ਤੈਨੂੰ।
ਤੇਰੇ ਮੂੰਹ ਦੇ ਵਿੱਚ ਦਿੱਤਾ ਸਾਰਾ ਹੀ ਕੇਕ।
ਕੇਕ
ਸਾਰਾ ਹੀ ਕੇਕ। ਲੈ ਹੁਣ ਆ ਗਿਆ।
ਲੈ ਆਂਡੇ ਨਾ ਤੋੜੀ।
ਲੈ ਵੇ ਹੋ ਜਾ ਸਿੱਧੇ
ਆਂਡੇ ਨਾ ਤੋੜ ਲਵੇ ਮੈਂ ਕਿਹਾ।
ਆਂਡੇ ਨਾ ਤੋੜ ਲਈ।
ਗੋਪੀ ਇਹ ਖਾਣ ਵਾਲੇ ਆ
ਨਹੀਂ।
ਨਹੀਂ ਦਾਲ।
ਦਾ।
ਇਹਨਾਂ ਕੋ ਬੱਚੇ
ਆ ਲੱਗੀ ਸਲੈਪ।
ਇਹਦੀ ਦਾਲ ਬਣਾਉਣੀ ਨਹੀਂ ਮੈਂ ਕਿਹਾ ਸਜਾਵਟ ਉੱਤੇ ਕੀਤੀ ਆ
ਇਹਨਾਂ ਦੇ ਬੱਚੇ ਬੱਚੇ ਨਿਕਲਣੇ ਆ।
ਚੱਲ ਗੋਪੀ ਸਾਲਾ ਤੇਰੇ।
ਇਹਦੇ ਸਬਜ਼ੀ ਬਣਾਉਣ ਦੇ ਵਿੱਚ।
ਚੱਲ ਬੋਲ ਹੈਪੀ ਬਰਥਡੇ
ਬੋਲੋ ਨੂੰ ਇੱਥੇ ਭੇਟਾ ਲਾਈਆਂ। ਹੈਂ? ਇਹ ਹਿਸਾਬ ਹੈ ਜਿੱਦਾਂ ਭੇਟਾ ਨਹੀਂ ਚੱਲਦੀ ਉਹਦੀ ਬੋਲੋ ਜਕਾਰਾ ਬੋਲੋ ਚੱਕ ਦੇ ਜਕਾਰੇ।
ਚਲੋ।
ਨਹੀਂ ਆਂਡਿਆਂ ਦੀ ਸਬਜ਼ੀ ਥੋੜੀ ਫੇ ਬਣਾਉਣੀ ਆ।
ਸਾਡੇ ਤੇ ਤੇਰੀ ਯਾਰ ਮਨ ਵੈਜ ਬੰਦਾ ਮੈਂ ਆਂਡੇ ਵਾਲਾ ਨਹੀਂ ਹੈਗਾ।
ਚੱਲ ਚੱਲ ਇਹ
ਮੈਂ ਕਹਿੰਦੀ ਬੋਲੋ ਬੋਲੋ ਤੇ ਤੁਸੀਂ ਜਕਾਰੇ ਲਾਉਣੇ ਆ। ਹੈ
ਉਹ ਲਾਉਣੇ
ਚੱਲ ਓਏ।
ਮਾਤਾ ਦੇ ਆਏ ਆ ਤੁਸੀਂ।
ਚੱਲ ਚੱਕ ਕੋਈ ਆਈ ਜਾਵੇ
ਚਲੋ ਕੱਟੋ।
ਆਈ
ਕੇਕ ਕੱਟ
ਲੈ ਵੀ।
ਜਾ ਕੇਕ ਕੱਟਦੇ ਨੂੰ
ਦਿਆਂ।
ਕੇਕ
ਕੋਈ ਤੈਨੂੰ
ਬੈਠੇ
ਯਾਰ ਮੇਰੇ ਸਿਰ ਕੋਈ ਬਾਬੇ ਆਉਣੇ ਆ ਕਿ ਕੋਈ ਆਈ ਆ?
ਆਪ ਹੀ ਆਵੇ
ਚੱਲ ਗੋਪੀ।
ਕੋਈ ਪੌਣ ਪੂਣਾ
ਕੋਈ
ਉਹ ਕੋਈ ਤੈਨੂੰ ਫੋਨ ਹੀ ਕਰ ਦਊਗੀ।
ਉਹ ਆ ਛੱਡਿਆ ਕਿਸੇ ਨੇ।
ਮੈਂ ਥੱਪੜ
ਚੱਕਣਾ
ਅੱਜ ਇਹਦੀ ਭੈਣ।
ਮਾਰੂ
ਨਹੀਂ ਦਾ ਕੰਮ ਨਾ ਛੱਡ ਅੱਜ।
ਨਹੀਂ ਨਹੀਂ।
ਸੌਂ ਲੱਗਾ ਮੈਨੂੰ ਝੱਲੇ
ਨਹੀਂ ਮੈਨੇ ਆ ਮੰਮੀ ਨੇ ਮਾਸੀ।
ਐਵੇਂ ਬੋਲੀ ਜਾਂਦੀ। ਨਹੀਂ।
ਆ ਮੰਮੀ ਨੇ ਆ ਤੇਰੀ ਭੈਣ।
ਓਹੋ ਸੜਿਆ। ਮਾਸੀ ਸੜਿਆ ਪੈ ਜੋ।
ਮਾਸੀ ਦੇ ਲੈ ਇਹਨੂੰ ਦੇ ਲੈ।
ਭਰੀ ਨਾ ਭਰੀ ਨਾ।
ਉਹ ਕੇਕ ਲਗੋਇਓ।
ਇਹ ਆ ਦੇ ਲੈ।
ਆ ਪੱਖਾ ਚੱਲ
ਉਹ
ਆ ਕੇਕ ਢੱਕ ਦੇ
ਉਹ
ਆ ਕਿਹੜਾ?
ਆ।
ਤੂੰ ਕੇਕ ਖਰਾਬ ਕਰ ਦੇਣਾ ਮੁੰਡਿਆ
ਕੇਕ ਖਰਾਬ ਨੇ ਕਹਣਾ ਆ ਭੈ ਜੋ ਬੇੜਾ
ਉਹ ਆ ਇਧਰੋਂ ਗੋਪੀ ਕੇਕ ਖਰਾਬ ਹੋਣ ਲੱਗਾ। ਇਧਰੋਂ ਹੋਣ ਲੱਗਾ।
ਹਟ ਜਾ ਇੱਧਰ ਚੱਲ
ਬੇੜਾ ਕਿਹਦਾ ਬੈਠਾ?
ਉਹ ਨਾ ਉਧਰੋਂ ਖਰਾਬ
ਵਿੱਚ ਨਾ ਭਰੀ।
ਮੰਮੀ ਯਾਰ।
ਹੋ ਜਾਣਾ।
ਉਹ ਮਨੀ ਮਨੀ ਭਰੀ ਜਾ।
ਓਏ ਯਾਰ ਭੈਣ ਚ ਕਿਹਨੇ ਛੱਡਿਆ ਯਾਰ?
ਆ।
ਅਸੀਂ ਨੀ ਛੱਡਿਆ ਤੂੰ ਕੇਕ ਕੱਟ
ਚੱਲ।
ਇਹਦੀ ਭੈਣ ਨੇ।
ਹੈਂ?
ਮੈਂ ਨਹੀਂ ਮੈਂ ਦੱਸ ਕੇ ਮਾਰਦਾ ਮੇਰਾ ਸਮੈਲੇ ਨਹੀਂ।
ਹਾਂ
ਅੱਛਾ ਜਿਸ ਵੇਲੇ ਤਾਂ ਕੇਕ ਕੱਟਣਾ ਜਦੋਂ ਹੀ ਕਿਤੇ ਲక్ష్ਮੀ ਆ ਜਾਣੀ ਆ।
ਹਾਂ ਹਾਂ
ਮੈਂ ਭਈਏ ਰਾਣੀ ਨਹੀਂ ਪਿਓੜੀ।
ਨਹੀਂ ਲక్ష్ਮੀ ਪਹਿਲੇ ਹੀ ਸਾਡੇ ਘਰ ਲక్ష్ਮੀ ਆਉਣੀ ਆ।
ਲక్ష్ਮੀ ਹੋਣੀ ਹੈ ਇਹ ਚ ਕਿਹੜੀ ਗੱਲ ਹੈ ਮੇਰੀ ਨੋ
ਸਾਡੀ ਲక్ష్ਮੀ ਆਉਣੀ ਆ।
ਆ ਮੋਮਬੱਤੀਆਂ ਫੜ ਪਹਿਲਾਂ ਤਾਂ।
ਡੱਬੀ ਦੇ ਮੀਂਹ ਚ ਹਵਾ ਚ
ਡਿੰਮੇ ਯਾਰ ਮੋਮਬੱਤੀ ਜਗਾਉਣੀ ਨਹੀਂ ਯਾਰ। ਓ ਯਾਰ ਤੂੰ ਫਲਾਈਟ ਮੋਡ ਲਾ ਲਾ। ਆ ਫੜ ਤੂੰ ਆਹ ਚੱਕੋ।
ਲਿਆਓ ਜੀ।
ਆ ਜਾ ਬਈ। ਇਹ ਗਿਫਟ ਆ ਮੇਰੀ।
ਗੈਟ ਨਹੀਂ ਜਨਮ ਦਿਨ ਤੇਰਾ।
ਨੂਰ ਵੱਲੋਂ ਗਿਫਟ ਓਏ ਯਾਰ ਉਹਨੇ ਲਿਆਂਦਾ ਗਿਫਟ ਆਇਆ
ਲਓ ਜੀ।
ਉਹਨੇ ਲਿਆਂਦਾ
ਤੂੰ ਬੋਲ ਨਾ ਰਾਣੋ
ਆਇਆ।
ਹਾਂ birthday to you
Happy birthday to you ਉਹ ਡਰ ਗਏ ਯਾਰ ਮੇਰੀ ਕੱਟੀ ਏਦਾਂ ਨਾ ਕਰੋ। Happy birthday
happy birthday to you
to you
बेटा आपके मुंह में डालेंगे happy birthday
happy ਬਰ
day to you
to you ਲੈ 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 ਲੈ
ਉਹ ਤੁਹਾਡਾ ਉਹ ਭਲਾ ਹੋ
ਓਏ ਕੱਟੀ ਦਾ ਝੂਟਾ ਓ ਲੈ ਕੱਟੀ ਦਾ ਝੂਟਾ
ਉਹ ਫੇਰ ਹੀ ਲੈ ਲਓ ਯਾਰ। ਉਹ ਮੇਰੀ ਸਵੀਟ ਹਾਰਟ ਆ। ਉਹ ਬਟ ਯਾਰ ਲੈ ਲਓ ਯਾਰ
ਉਹ ਕੋਈ ਨਾ ਲੈ ਲੈਨੇ ਤੂੰ ਉਹਨੂੰ ਮੁੰਡਿਆ
ਤੂੰ ਤੂੰ ਖਾ ਮਾਸੀ ਇਹਨੂੰ ਖਿਲਾ ਇਹਨੂੰ ਖਿਲਾ।
ਹੱਥ ਲੈ ਮੈਂ ਖਾ ਲੈ ਲੈ ਰੋਕ ਲੈ ਸਬਰ ਦਾ ਕਰ ਮੇਰੀ ਤੇ ਜਾਨ ਲੈ।
ਹਾਏ
ਉਹ ਯਾਰ ਫੇਕ ਹੀ ਹੋਇਆ ਜਾਨਵਰ ਆ ਯਾਰ। ਆ ਹੈਪੀ ਬਰਥਡੇ ਮਾਈ ਬੁੰਗੜੀ ਇਹ
ਇਹ ਤੁਹਾਡਾ ਭਲਾ ਹੋ ਜਾਏ
ਹੈਪੀ ਬਰਥਡੇ ਤਾਂ ਤੇਰਾ ਆ।
ਇਹ ਕੀ ਹੋਇਆ you like it this cake? ਆ ਦੇਖ ਆਇਆ।
ਮੇਰਾ ਇਹ ਨਾਲਾ
ਹਾਂ ਨਹੀਂ ਤੇਰੇ ਹੈਪੀ ਬਰਥਡੇ
ਮੈਂ ਨੂੰ ਮਿਲਣ ਗਿਆ ਹੁਣ ਉਹਦੇ ਆ ਗਿਆ।
ਖਾ ਲਾ ਖਾ
ਮਾਸੀ ਨੂੰ ਵੀ ਦੇ ਦੇ।
ਉਹ ਆਉਂਦਾ ਆ।
ਵੇ ਹੁਣ ਬੰਨ ਦੇ ਉਹਨੂੰ।
ਬੰਦ ਮੈਂ ਖਾ ਲਿਆ ਤੂੰ ਖਾ ਲੈ ਇਹਦਾ ਡੱਬਾ ਪਖੰਡ ਜਿਹਾ ਨਾ ਕਰਿਆ
ਉਹ ਰਾਮ ਜਾਦੇ ਉਹਨਾਂ ਨੇ ਮਿਲਣਾ ਲਵੋ ਆਵੋ ਇੱਥੇ ਨੂੰ।
ਮਾਸੀ ਨੂੰ ਦੇ ਦੇ ਮਾਸੀ ਮਾਸੀ ਨੂੰ ਦੇ ਦੇ ਮਾਸੀ ਮਾਸੀ ਨੂੰ।
ਅੱਛਾ ਇਹਦੇ ਨਾਲ ਕੇਕ
ਆ
ਆ ਫੜ ਕੱਟੀ
ਖਾਂਦਾ ਇਹਨਾਂ ਕੇਕ ਖਾਂਦਾ
ਉਹਦੇ ਹੱਥ ਨਾਲ ਖਾ। ਹਾਂ ਹਾਂ
ਸਾਰੇ ਮੱਝਾਂ ਦੇ ਮੂੰਹ ਨੂੰ ਲਾਉਣਾ।
ਲੈ ਫਿੱਟੇ ਮੂੰਹ ਕੋਈ ਅਕਲ
ਦੰਦੀ ਬਾਈ ਦੰਦੀ।
ਬਸ।
ਕਰ
ਦੰਦੀ ਜਾਣਾ
ਓਏ ਨਹੀਂ। ਉਹ ਚਮਚਾ ਕਿੱਥੇ ਗਿਆ?
ਲੈ
ਹੂੰ ਸਾਰਿਆਂ ਨੂੰ ਖਿਲਾ।
ਉਹ ਸਾਰਿਆਂ ਨੂੰ ਖਿਲਾਉਣਾ।
ਉਹ ਤੁਹਾਡਾ ਭਲਾ
ਹੈਪੀ ਬਰਥਡੇ ਮਾਈ ਬਰਥਡੇ ਬੇਟਾ ਜੀ। ਹੈਪੀ ਬਰਥਡੇ ਯੈਸ ਲਓ ਜੀ ਆਪਕੋ birthday wishes happy birthday to you
ਉਹ ਆ
ਨੂਰ ਆ ਗਏ ਨੂਰ।
ਲੈ ਲੈ ਕਿਤੇ ਦੀ ਪਹਿਲੀ ਵਾਰ ਤੇਰੇ ਨਾਲ ਕੱਟ ਲਵਾਂਗੇ।
ਗੁੱਸੇ ਹੋ ਗਏ।
ਗੁੱਸੇ ਹੋ ਗਏ ਉਹ
ਲੈ ਹੈਪੀ ਬਰਥਡੇ ਟੂ ਇਹ ਹੁੰਦਾ ਤੇ ਪਿਆਰ ਜਾਨਵਰਾਂ ਨਾਲ। ਇਹਨਾਂ ਨਾਲ ਕੇਕ ਕੱਟੋ।
ਉਹ ਮੈਨੂੰ ਇਹ ਦੱਸੋ ਵੀ ਇਹਨਾਂ ਨੂੰ ਪੱਠੇ ਤਾਂ ਪਾਏ ਨਹੀਂ ਤੁਸੀਂ।
ਲੈ ਓਏ। ਸਾਲਾ ਜਨੌਰਾ ਹੀ ਆ
ਆ ਕੱਟੀਆਂ ਨੂੰ ਪੱਠੇ ਨਹੀਂ ਪਾਏ। ਉਹ ਨੰਗਨੇਰੀਆਂ ਜਿਹੀਆਂ ਚੁਗਣ ਡਈਆਂ ਵਿੱਚੋਂ।
ਉਹ ਜਿਆ ਸਾਰਿਆਂ ਨੂੰ ਪਾਇਆ ਤੁਸੀਂ ਆ ਕੇ ਇੱਥੇ ਆ ਲੈ। Happy birthday to you happy birthday ਹਾਏ ਨੀ ਤੇਰੇ ਹੈਪੀ ਬਰਥਡੇ ਤੇ। ਲੈ ਫੇਰ ਕੀ ਹੋਇਆ? ਤੇਰੀ ਧੀ ਆ। ਮੇਰੀ ਗੱਲ ਸੁਣ ਲੈ ਤੇਰੀ ਕੁੜੀ ਆ ਜਿਹਦੇ ਨਾਲ ਮੈਂ ਕੇਕ ਕੱਟਿਆ ਠੀਕ ਹੈ ਥੋੜੇ ਜਿਹੇ ਮੂੰਹ ਨੂੰ ਲਾਉਣਾ ਤੇਰੇ ਬਾਈ ਮੜੀ ਜਿਹੀ happy birthday please try to understand my ਅੱਜ ਹੈਗਾ ਬਰਥਡੇ
ਉਧਰ ਪਹਿਲਾਂ ਆ ਗਿਆ ਉਧਰ ਆ ਕੇ ਗੁਆਂਢੀ ਆ ਗਿਆ।
ਲੈ ਤੂੰ ਲੈ ਤੂੰ ਨਾ ਹਟੀ। ਆਪਾਂ ਸਾਰੇ ਜਾਨਵਰਾਂ ਨੂੰ ਆਪਾਂ ਪਾਉਣਾ ਮੂੰਹ 'ਚ। ਥੋੜਾ ਥੋੜਾ ਪਵਾ ਲਓ।
ਇੰਨੀ ਵੀ ਸਾਲੀ ਕਾਹਦੀ ਨਾਰਾਜ਼ਗੀ ਕਿਸੇ ਜਨਾਨੀ ਨਾਲ ਕੱਟਿਆ ਆ ਤੇਰੇ ਨਾਲ ਹੀ ਕੱਟਿਆ ਤੂੰ ਲੈ ਲੈ। ਆ ਦੇ ਆ ਦੇ ਇਹ ਆ check birthday wishing please try to understand leave me alone ਇੰਨਾ ਪਿਆਰ ਕਦੀ ਕੋਈ ਕਿਸੇ ਨਾਲ ਕਰਦਾ ਨਹੀਂ ਜਿਹੜਾ ਮੈਂ ਤੇਰੇ ਦੇਖਿਆ ਸੱਚੇ ਪਿਆਰ ਦੀ ਹਾਏ ਓ ਰੱਬ ਪਲੀਜ਼ ਹੱਥ ਜੋੜ ਲਵਾਂ। ਪਲੀਜ਼ ਦੇਖੋ ਇਹ ਅਸੀਂ ਖਾਣਾ ਵੀ ਆ ਮੂੰਹ ਦੇ ਵਿੱਚ ਦੇਖੋ ਇੱਧਰ ਪਾਣੀ ਕਿੰਨਾ ਆ ਗਿਆ। ਇੰਨੇ ਨਖਰੇ ਤਾਂ ਮੈਂ ਕਦੀ ਆਪਣੀ ਘਰ ਵਾਲੀ ਦੇ ਨਾਲ ਸੌਂਗਾ ਪਲੀਜ਼ ਤੈਨੂੰ ਝਾਂਜਰਾਂ ਲੈ ਦੂੰ ਜਾਨ ਮੇਰੀ ਲੈ please sorry sorry please sorry sorry try to understand.